ਕਿ ਅੱਜ ਇੱਕ ਬਹੁਤ ਸ਼ਾਨਦਾਰ ਤੇ ਸੁਭਾਗੀ ਜੋੜੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹੈ। ਇਹਨਾਂ ਵਿੱਚੋਂ ਦੋਵਾਂ ਨੂੰ ਤੁਸੀਂ ਅਕਸਰ ਮਿਲਦੇ ਗਿਲਦੇ ਰਹਿੰਦੇ ਹੋ ਤੇ ਗਲਵੱਕੜੀ ਪਾ ਕੇ ਪਿਆਰ ਵੀ ਦਿੰਦੇ ਹੋ। ਮੇਰੀ ਮੁਰਾਦ ਹੈ ਕਿ ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ ਤੋਂ ਸਾਡਾ ਨਿੱਕਾ ਵੀਰ Gurinder Sandhu ਤੇ ਲੋਹੇ ਦੇ ਸ਼ਹਿਰ ਬਟਾਲੇ ਤੋਂ ਬਹੁਤ ਸੂਖਮ ਜਿਹੀ ਕੁੜੀ ਸਾਡੀ ਧਿਆਣੀ Daman Sandhu ਸਾਡੇ ਦਰਮਿਆਨ ਹਾਜ਼ਰ ਨੇ।
Thank you ਜੀ, ਸਤਿ ਸ਼੍ਰੀ ਅਕਾਲ।
ਪਟਿਆਲੇ ਤੇ ਬਟਾਲੇ ਵਾਲਿਆਂ ਦਾ ਬਹੁਤ ਬਹੁਤ ਸਵਾਗਤ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਰਮਿੰਦਰ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਮੇਰਾ ਦਿਲ ਤਾਂ ਕਰਦਾ ਸੀ ਮੈਂ ਕੋਟ ਪੈਂਟ ਟਾਈ ਐਨ ਪੂਰੇ ਮਤਲਬ ਉਸ ਜਲਾਓ ਦੇ ਵਿੱਚ ਹੀ ਤੁਹਾਡੇ ਨਾਲ ਇੰਟਰਵਿਊ ਕਰਾਂ, ਫਿਰ ਮੈਨੂੰ ਲੱਗਿਆ ਵੀ ਨਹੀਂ, ਕਿਉਂਕਿ ਜੇ ਮੈਂ ਕੋਟ ਪੈਂਟ ਟਾਈ ਦਾ ਕਰ ਲੈਂਦਾ ਤਾਂ ਫਿਰ ਜਿਹੜੀ ਤੁਹਾਡੀ ਸ਼ਖਸੀਅਤ ਆ ਉਹ ਵਿਲੱਖਣ ਲੱਗਣੀ ਚਾਹੀਦੀ ਆ।
ਨਹੀਂ ਨਹੀਂ।
ਨਹੀਂ ਨਹੀਂ ਭਾਈ, ਇਹ ਤਾਂ ਤੁਹਾਡਾ ਵਡੱਪਣ ਆ। ਕਹਿੰਦੇ ਵੀ ਸਾਨੂੰ ਵੀ ਕਦੇ ਕਦੇ ਮੌਕਾ ਜਿਹਾ ਮਿਲਦਾ ਆ ਕੋਟ ਬੂਟ ਪਾਉਣ ਦਾ।
ਨਹੀਂ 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 ਨਹੀਂ, ਬਹੁਤ ਵਧੀਆ ਗੱਲ ਹੈ।
ਮੈਂ ਤੁਹਾਡੇ ਸਾਹਮਣੇ ਅੱਜ ਮੈਂ ਕਿਹਾ ਜਿਵੇਂ ਤੁਸੀਂ ਪਰਸਨੈਲਿਟੀ 'ਚ ਆਉਂਦੇ ਹੋ।
ਅਰੇ ਬਹੁਤ ਸੋਹਣੇ ਲੱਗ ਰਹੇ ਆ, ਸੋਹਣੇ ਲੱਗ ਰਹੇ ਆ ਤੇ ਸੋਹਣੇ ਹੀ ਲੱਗਦੇ ਰਹੋ।
Thank you, thank you Bhai, thank you.
ਤੇ ਦਿਆਲਾ ਸਿੰਘ ਖੋਸਾ ਹੁਣੀ ਇੱਕਦਮ ਜੁੜ ਗਿਆ, ਕਹਿੰਦੇ ਸਵਾਗਤ ਜੀ ਸਵਾਗਤ। ਤੇ ਆਪਣੇ ਸਾਰੇ ਮਿੱਤਰ ਪਿਆਰਿਆਂ ਨੂੰ ਜਿੱਥੇ ਅਸੀਂ ਧੰਨਵਾਦ ਕਹਿੰਦੇ ਹਾਂ ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਦੇ ਨੇ। ਮੈਂ ਯਾਦ ਕਰਾ ਦਿਆਂ ਕਿ ਜਿਵੇਂ ਸਕਰੀਨ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਦੂਸਰੇ ਲੋਕ ਨਾਚ ਮੇਲੇ ਔਕਲੈਂਡ ਦੀਆਂ ਤਿਆਰੀਆਂ ਦੇ ਸੰਬੰਧੀ ਰੂਹ ਪੰਜਾਬ ਦੀ ਟੀਮ ਵੱਲੋਂ ਇਹ ਦੋਵੇਂ ਸਾਡੇ ਕੋਲ ਸ਼ਾਮਲ ਹੋਏ ਨੇ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਚੇਤੇ ਕਰਾ ਦਿਆਂ ਕਿ ਪ੍ਰੋਗਰਾਮ ਦੀ ਤਿਆਰੀ ਨੂੰ ਲੈ ਕੇ ਹੀ ਨਹੀਂ ਬਲਕਿ ਰੂਹ ਪੰਜਾਬ ਦੀ ਅਕੈਡਮੀ ਦੇ ਆਬਜੈਕਟਿਵਸ ਕੀ ਨੇ ਤੇ ਕਿਸ ਤਰ੍ਹਾਂ ਦਾ ਵਿਜ਼ਨ ਲੈ ਕੇ Gurinder Sandhu ਹੁਣੀ ਆਪਣੀ ਪੂਰੀ ਟੀਮ ਦੇ ਨਾਲ ਆਪਣੇ ਪਿਆਰਿਆਂ ਦੇ ਸਾਹਮਣੇ ਹਾਜ਼ਰ ਹੁੰਦੇ ਨੇ ਤੇ ਸਾਡੀ ਅਗਲੀ ਪੀੜ੍ਹੀ ਨੂੰ ਕਿਸ ਤਰ੍ਹਾਂ ਪੰਜਾਬ ਦੇ ਅਸਲ ਲੋਕ ਨਾਚਾਂ ਦੇ ਮੁਹਾਂਦਰੇ ਨਾਲ ਜੋੜ ਕੇ ਰੱਖਦੇ ਨੇ। ਤੇ ਸ਼ੁਰੂਆਤਾਂ ਗੁਰਿੰਦਰ ਵੀਰ ਕਿੱਥੋਂ ਹੋਈਆਂ ਸੀ, ਆਪਾਂ ਇੱਕ ਵਾਰ ਫੇਰ ਉਹ ਵੇਲਿਆਂ ਨੂੰ ਯਾਦ ਕਰਦੇ ਹਾਂ।
ਹਾਂਜੀ, ਪਹਿਲਾਂ ਤਾਂ ਦਿਲੋਂ ਧੰਨਵਾਦ ਪਰਮਿੰਦਰ ਭਾਈ ਤੁਹਾਡਾ ਤੇ ਸਾਰੇ ਰੇਡੀਓ ਸਪਾਈਸ ਟੀਮ ਦਾ ਤੇ ਸਾਰਿਆਂ ਸਰੋਤਿਆਂ ਦਾ ਜਿਹੜੇ ਮਾਣੇ ਨੂੰ ਮੌਕਾ ਦਿੰਦੇ ਹੋ ਤੁਸੀਂ ਗੱਲਬਾਤ ਕਰਨ ਦਾ।
ਜੀ ਨਹੀਂ, ਗੱਲੇ ਕੋਈ ਨਹੀਂ ਜੀ। ਜੀ
ਇਹ ਸ਼ੁਰੂਆਤ ਭਾਜੀ ਆਪਣਾ ਜੇ ਤਾਂ ਪੰਜਾਬ ਦੀ ਗੱਲ ਕਰੀਏ ਤੇ ਸਕੂਲ ਟਾਈਮ ਬਚਪਨ ਤੋਂ ਥਰਡ ਕਲਾਸ ਤੋਂ ਸਿੱਖਣਾ ਸ਼ੁਰੂ ਕੀਤਾ ਸੀ।
ਹਾਂਜੀ, ਕਿਆ ਬਾਤ ਆ।
ਤੇ ਮਤਲਬ 87 88 ਦੀ ਗੱਲ ਹੋਣੀ ਹੈ ਜਦੋਂ ਸਿੱਖਣਾ ਸ਼ੁਰੂ ਕੀਤਾ ਤੇ ਅੱਜ ਤੱਕ ਸਿੱਖੀ ਜਾਂਦੇ ਆ।
ਘਰਦਿਆਂ ਦੀ ਰਜ਼ਾਮੰਦੀ ਨਾਲ?
ਸਟਾਰਟਿੰਗ ਦਾ ਭਾਜੀ ਥੋੜਾ ਜਿਹਾ ਚਾਅ ਹੁੰਦਾ, ਜਿਵੇਂ ਸਕੂਲ ਟਾਈਮ ਤੇ ਤਾਂ ਖੁਸ਼ ਵੀ ਹੁੰਦੇ ਸੀ ਪੇਰੈਂਟਸ ਹਨਾ ਵੀ ਹਾਂ ਵੀ ਟੀਮ ਦੇ ਵਿੱਚ ਪਾ ਰਿਹਾ, ਸਕੂਲ ਚ ਪਾ ਰਿਹਾ ਆ, ਭੰਗੜਾ ਪਾ ਰਿਹਾ ਆ।
ਅੱਛਾ, ਹਾਂਜੀ ਹਾਂਜੀ ਹਾਂਜੀ
ਫਿਰ ਜਦੋਂ ਵਧੀਆ ਪਾਉਣ ਲੱਗ ਗਏ, ਚਲੋ ਸਕੂਲ ਦੀ ਟੀਮ ਚ ਪਾਉਣ ਲੱਗ ਗਏ, ਫਿਰ ਜਦੋਂ ਵਿਆਹ ਸ਼ਾਦੀ ਆਉਣੀ ਤੇ ਉਦੋਂ ਫਾਦਰ ਸਾਹਿਬ ਨੇ ਕਹਿਣਾ ਵੀ ਆ ਗੁਰਿੰਦਰ ਪਾ ਭੰਗੜਾ ਅੱਗੇ ਆ ਕੇ, ਉਦੋਂ ਆਪ ਹੀ ਚਾਅ ਚ ਪਾਉਣਾ ਤੇ ਥੋੜਾ ਜਿਹਾ ਸੰਗਦੇ ਸੁੰਗਦੇ ਹੋਣਾ ਸੀ ਉਦੋਂ ਤਾਂ ਵਿਆਹਾਂ ਸ਼ਾਦੀਆਂ 'ਚ।
ਜੀ, ਆਹਾ, ਹਾਂ, ਵੈਰੀ ਗੁੱਡ। ਹਾਂਜੀ,
ਫਿਰ ਹੌਲੀ ਹੌਲੀ ਜਿਵੇਂ ਆਪਾਂ ਨਾਰਥ ਜ਼ੋਨ ਕਲਚਰ ਸੈਂਟਰ 'ਚ ਜੁੜ ਗਏ ਜੀ, ਨਾਲ ਅੱਗੇ ਟੂਰ ਲਾਉਣ ਲੱਗ ਗਏ।
ਤੁਹਾਡੀ ਮੌਜ ਆ ਕਿਉਂਕਿ ਪਟਿਆਲੇ 'ਚ ਹੀ ਆ ਉਹ ਵੀ।
ਹਾਂਜੀ ਬਿਲਕੁਲ ਬਾਈ।
ਜੀ।
ਤੇ ਉਹ ਸਕੂਲ ਟਾਈਮ ਤੋਂ ਬਾਅਦ ਨਾਲ ਹੀ ਨਾਰਥ ਜ਼ੋਨ ਕਲਚਰ ਸੈਂਟਰ ਦੇ ਟੂਰ ਆਉਣੇ ਸਰਕਾਰੀ ਘੁੰਮਣ ਫਿਰਨ ਜਾਣਾ।
ਉਦੋਂ ਕੌਣ ਸੀਗੇ ਜੀ ਕੋਆਰਡੀਨੇਟਰ, ਕੌਣ ਸੀ ਜਦੋਂ ਤੁਸੀਂ ਉਹਨਾਂ ਨਾਲ ਜੁੜੇ ਆ?
ਸਾਡੇ ਨਾਲ ਮੇਰੇ ਜਿਹੜੇ ਸਕੂਲ ਟਾਈਮ ਦੇ ਕੋਚ ਰਹੇ ਆ ਟੋਨੀ ਬਾਈ ਗੁਰਸ਼ਨ ਸਿੰਘ, ਤੇ ਉਹ ਨਾਲ ਉਦੋਂ ਤੋਂ ਉਹਨਾਂ ਨਾਲ ਜੁੜੇ ਹੋਏ ਸੀ ਤੇ ਉਹ ਫਿਰ ਨਾਲ ਸਾਨੂੰ ਨਾਲ ਟੂਰ ਤੇ ਲੈ ਕੇ ਜਾਂਦੇ ਰਹੇ ਬਾਅਦ ਚ ਵੀ।
ਅੱਛਾ ਜੀ, ਵੈਰੀ ਗੁੱਡ, ਵੈਰੀ ਗੁੱਡ,
ਹੁਣ ਵੀ ਉਹ ਨਾਰਥ ਜ਼ੋਨ ਕਲਚਰ ਸੈਂਟਰ 'ਚ ਜੌਬ ਕਰ ਰਹੇ ਆ।
ਬਹੁਤ ਖੂਬ, ਬਹੁਤ ਖੂਬ।
ਤੇ ਫਿਰ ਜਦੋਂ ਟੂਰ ਲੱਗਣ ਲੱਗ ਗਏ, ਫਿਰ ਪਿੱਛੋਂ ਜਿਵੇਂ ਕਹਿੰਦੇ ਭਾਈ ਘਰੇ ਮੱਝਾਂ ਵੀ ਰੱਖੀਆਂ ਹੁੰਦੀਆਂ ਸੀ ਘਰ ਲਈ, ਤੇ ਕਹਿੰਦੇ ਪੱਠੇ ਵੱਢਣੇ ਤੂੰ ਹੀ ਵੱਢਣੇ ਆ ਆ ਕੇ, ਤੇ ਤੂੰ ਹੀ ਧਾਰਾਂ ਕੱਢਣੀਆਂ ਆ, ਤੇ ਇਹ ਵੇਖ ਲਾ।
ਹਾਂ ਹਾਂ, ਤੇ ਕਿਆ ਬਾਤ ਆ। ਅੱਛਾ,
ਉਦੋਂ ਫਿਰ ਥੋੜਾ ਜਿਹਾ ਕਹਿਣ ਲੱਗੇ ਵੀ ਯਾਰ ਇਹ ਤਾਂ ਤੁਰਿਆ ਰਹਿੰਦਾ ਭੰਗੜੇ ਦੇ, ਕਹਿੰਦੇ ਭੰਗੜੇ ਨੇ ਕੁਛ ਨਹੀਂ ਦੇਣਾ ਤੈਨੂੰ।
ਸੋ ਚੁਆਵੇਂ ਦੁੱਧ ਦੀਆਂ ਧਾਰਾਂ ਜਿਹੜੀਆਂ ਸਿੱਧੀਆਂ ਤੁਹਾਡੇ ਮੂੰਹ 'ਚ ਵੀ ਪਈਆਂ ਆ।
ਬਿਲਕੁਲ ਜੀ ਬਿਲਕੁਲ।
ਹੈਂ?
ਛੋਟੇ ਬਚਪਨ ਹੁੰਦੇ ਆਪਾਂ ਜਿਵੇਂ ਧਾਰਾਂ ਧੁਰਾਂ ਕੱਢਣ ਲੱਗ ਜੀਏ ਲੱਗ ਗਏ ਸੀ,
ਉਹ ਕਈ ਵਾਰੀ ਨਿਸ਼ਾਨਾ ਗਲਤ ਲਾ ਜਾਂਦਾ ਸੀ, ਅੱਖ 'ਚ ਵੀ ਪੈ ਜਾਂਦੀ ਸੀ।
ਮੈਂ ਮੂੰਹ ਹੀ ਭਾਈ ਦੁੱਧ ਨਾਲ ਹੀ ਧੋਈਦਾ ਸੀ ਉਦੋਂ। ਤੇ ਹੌਲੀ ਹੌਲੀ ਬਿਲਕੁਲ ਭਾਈ ਬਿਲਕੁਲ
ਉਹ ਬਹੁਤ ਸੁਹਾਵਣਾ ਸਮਾਂ ਸੀ ਉਹ। ਅਸੀਂ ਬਹੁਤ ਵਡਭਾਗੀ ਹਾਂ ਜਿਹੜੀ ਸਾਡੀ ਜਨਰੇਸ਼ਨ ਹੈ, ਇਹਨਾਂ ਨੇ ਉਹ ਸਾਰੇ ਰੰਗ ਦੇਖੇ ਆ।
ਬਿਲਕੁਲ ਭਾਈ ਉਹ ਹਾਂਜੀ
ਤੇ ਪਸ਼ੂਆਂ ਨੂੰ ਨਲਾਉਣਾ ਵੀ, ਫਿਰ ਪਸ਼ੂਆਂ ਨੂੰ ਅੰਦਰ ਕਰੋ ਵੀ, ਪਸ਼ੂਆਂ ਨੂੰ ਬਾਹਰ ਕੱਢੋ ਵੀ, ਉਹ ਤੋਂ ਬਾਅਦ ਵਿਆਹ ਤੇ ਜਾਣ ਦੀ ਤਿਆਰੀ ਕਰਿਓ ਜਿਹੜੀ ਕਰਨੀ ਆ।
ਬਿਲਕੁਲ ਹਾਂਜੀ
ਫਿਰ ਇੰਨੇ ਪੱਠੇ ਜਿਹੜੇ ਪਹਿਲਾਂ ਵੱਢ ਕੇ ਕੁਤਰ ਕੇ ਪਸ਼ੂਆਂ ਨੂੰ ਪਾ ਕੇ ਜਾਓ, ਫਿਰ ਤੁਸੀਂ ਮੇਲੇ ਜਾ ਸਕਦੇ ਆ।
ਹਾਂਜੀ, ਪਾ ਕੇ ਜਾਣਾ ਨਾਲ, ਹਾਂਜੀ ਸਕੂਲ ਵੀ ਜਾਣਾ, ਆ ਕੇ ਫਿਰ ਵੱਡੇ ਨਾਲ ਨਾਲ ਫਿਰ ਗੇਮ ਤੇ ਜਾਣਾ, ਹਾਕੀ ਖੇਡਦਾ ਸੀ ਨਾਲ ਤੇ ਹਾਂਜੀ ਹਾਕੀ ਤੇ ਐਥਲੈਟਿਕਸ ਸੀ ਮੇਰੀ 800 1500 ਮੀਟਰ, ਤੇ ਫਿਰ ਉਹ ਵੀ ਨਾਲ।
ਹਾਂਜੀ, ਕਿਆ ਬਾਤ ਆ। ਅੱਛਾ, ਨਾਲ ਹਾਕੀ ਵੀ ਖੇਡਦੇ ਸੀ। ਵਾਹ ਜੀ ਵਾਹ।
ਤੇ ਉਹ ਜ਼ਿੰਮੇਵਾਰੀਆਂ ਭਾਜੀ ਖੁਸ਼ੀ ਵੀ ਹੁੰਦੀ ਅੱਜ ਉਹ ਚੀਜ਼ ਨੇ ਵੀ ਜਿਵੇਂ ਕਹਿੰਦੇ
ਮੈਨੂੰ ਲੱਗਦਾ ਕਾਮਯਾਬੀ ਤੁਸੀਂ ਤਦੇ ਹੀ ਹੋ ਗਏ।
ਭਾਈ ਉਹ ਚੀਜ਼ ਪੇਰੈਂਟਸ ਦਾ ਹੱਥ ਹੁੰਦਾ ਜੀ ਇਹਦੇ, ਜਿਵੇਂ ਕਹਿੰਦੇ ਜਵਾਕ ਨੂੰ ਹਾਲੀ ਕੱਢਣਾ, ਠੀਕ ਹੈ ਜੀ, ਤੇ ਉਹ ਬਹੁਤ ਜ਼ਰੂਰੀ ਆ।
ਆਹਾ ਜੀ,
ਜਿੰਨਾ ਕਹਿੰਦੇ ਵੀ ਰੰਬਾ ਤੇ ਮੁੰਡਾ ਕਹਿੰਦੇ ਚੰਡ ਕੇ ਰੱਖੀਏ।
ਅੱਗੋਂ ਤੁਸੀਂ ਵੀ ਇਦਾਂ ਹੀ ਕਰਦੇ ਹੋ?
ਬਿਲਕੁਲ ਜੀ।
ਹਾਂ, ਏਦਾਂ ਹੀ ਹੈ, ਏਦਾਂ ਹੀ ਹੈ।
ਤੁਹਾਡੇ ਕਹਿਣ ਨਾਲੋਂ ਪਹਿਲਾਂ ਦਮਨ ਨੇ ਕਹਿ ਦਿੱਤਾ ਵੀ ਹਾਂ
ਹੱਥ
<laughs>
ਏਦਾਂ ਹੀ।
ਚੰਡ ਕੇ ਰੱਖੇ।
ਹਾਂਜੀ।
ਹਾਂ,
ਫੇਰ ਮਾਂ ਸ਼ਹਿ ਤਾਂ ਨਹੀਂ ਦਿੰਦੀ?
ਨਹੀਂ, ਮੈਂ ਭਾਵੇਂ ਥੋੜਾ ਜਿਹਾ ਢਿੱਲਾ ਹੈ ਨਾ, ਇੱਧਰ ਤਾਂ ਕਹਿੰਦਾ ਚਲਾਣੀ ਜੁੱਤੀ ਆਉਂਦੀ।
ਗੁਰਿੰਦਰ ਕਰਦੇ, ਮੈਂ ਨਹੀਂ ਕਰਦੀ ਫਿਰ।
ਅੱਛਾ, 8.5 ਨੰਬਰ ਦੀ।
<laughs> ਚਲੋ ਬੱਚੇ ਵੀ ਸਿਆਣੇ ਆ ਜੀ।
ਅੱਛਾ, ਆਪਣੀ ਜਿਹੜਾ ਸਫ਼ਰ ਸੀ ਉਹ ਫਿਰ ਨਿਰੰਤਰ ਜਾਰੀ ਰਿਹਾ ਔਰ ਤੁਸੀਂ ਇਹਨੂੰ ਕਾਇਮ ਰੱਖਿਆ, ਖਾਸ ਤੌਰ ਤੇ ਜਦੋਂ ਖਾਲਸਾ ਕਾਲਜ ਵਰਗੇ ਇੱਕ ਰਵਾਇਤੀ ਅੰਦਾਜ਼ ਵਾਲੇ, ਜਿੱਥੇ ਕਿ ਸੋਹਜ ਕਲਾਵਾਂ ਬਹੁਤ ਪ੍ਰਵਾਨ ਚੜ੍ਹਦੀਆਂ ਲੋਕਾਂ ਦੀਆਂ।
ਹਾਂਜੀ, ਉਸ ਤੋਂ ਬਾਅਦ ਭਾਜੀ ਖਾਲਸਾ ਕਾਲਜ। ਬਿਲਕੁਲ ਭਾਈ।
ਸੋਹਜ ਕਲਾਵਾਂ ਦੀ ਜਦੋਂ ਗੱਲ ਚੱਲਦੀ ਆ ਤੇ ਜਿਵੇਂ ਗੁਰਚੇਤ ਚਿੱਤਰਕਾਰ ਹੁਣੀ, ਨਾ ਗੁਰਚੇਤ ਚਿੱਤਰਕਾਰ ਆ, ਲੇਕਿਨ ਆਪਣੀ ਫੈਮਿਲੀ 420 ਵਾਲੀ ਸੀਰੀਜ਼ ਜਿਹੜੀ ਉਹਦੇ ਕਰਕੇ ਬਹੁਤ ਮਕਬੂਲ ਹੋਏ।
ਹਾਂਜੀ ਹਾਂਜੀ
ਇਸੇ ਤਰ੍ਹਾਂ ਹੀ Gurinder Sandhu ਨੂੰ ਲੋਕ ਭੰਗੜੇ ਕਰਕੇ ਜਾਣਦੇ ਆ, ਲੇਕਿਨ ਥੋੜ੍ਹੇ ਲੋਕ ਜਾਣਦੇ ਹੋਣਗੇ Gurinder Sandhu ਹਾਕੀ ਤੇ ਭੰਗੜੇ ਦੇ ਨਾਲ ਨਾਲ ਚਿੱਤਰਕਾਰ ਵਾਲੇ ਗੁਣ ਵੀ ਰੱਖਦਾ। ਸੋ ਉਹ ਸ਼ੌਂਕ ਕਿਵੇਂ ਰਿਹਾ ਤੇ ਯੂਥ ਫੈਸਟੀਵਲਾਂ ਦੇ ਵਿੱਚ ਤੁਸੀਂ ਉਧਰ ਵੀ ਕੰਪੀਟ ਕੀਤਾ ਕਿ ਇਕੱਲੇ ਭੰਗੜੇ 'ਚ ਹੀ ਕੰਪੀਟ ਕਰਦੇ ਰਹੇ?
ਹਾਂਜੀ ਭਾਈ, ਉਹ ਨਹੀਂ ਭਾਈ, ਦੋਨੇ ਚੀਜ਼ਾਂ 'ਚ ਜਿਵੇਂ ਲੱਕੀ ਜਿਹੜੇ ਮੇਰੇ ਭੰਗੜੇ ਦੇ ਜਿਹੜੇ ਟੀਚਰ ਸਨ ਸਾਡੇ Brar sir.
ਅੱਛਾ
Brar sir school time ਤੋਂ ਜਿਵੇਂ ਮੈਨੂੰ ਭੰਗੜੇ ਲਈ ਉਂਗਲ 'ਚ ਫੜ ਕੇ ਲਿਆਏ, ਉਵੇਂ ਉਹਨਾਂ ਨੇ ਹੱਥ ਫੜ ਕੇ ਮੈਨੂੰ ਪੇਂਟਿੰਗ ਸਿਖਾਉਣੀ ਸ਼ੁਰੂ ਕੀਤੀ ਜੀ।
ਅੱਛਾ ਜੀ,
ਮੈਂ ਫਾਈਨ ਆਰਟਸ ਰੱਖ ਲਈ ਸੀ ਸਕੂਲ ਟਾਈਮ ਤੇ ਹੀ, ਤੇ ਉਹੀ ਮੇਰੇ ਭੰਗੜੇ ਦੇ ਟੀਚਰ ਸਨ, ਉਹੀ ਮੇਰੇ ਫਾਈਨ ਆਰਟਸ ਦੇ ਸੀ।
ਵਾਹ ਜੀ ਵਾਹ। ਆਹਾ, ਅੱਛਾ
ਫਿਰ ਹੌਲੀ ਹੌਲੀ ਅੱਗੇ ਮੈਂ ਕਾਲਜ 'ਚ ਵੀ ਕੰਟੀਨਿਊ ਕੀਤਾ ਜੀ ਉਹਨੂੰ।
ਜੀ ਜੀ,
ਕਾਲਜ 'ਚ ਕਮਲ ਸੋਹਲ ਮੈਮ ਸੀ ਸਾਡੇ, ਤੇ ਕਿਉਂਕਿ ਸ਼ੁਰੂਆਤੀ ਜਦੋਂ ਆਪਾਂ ਐਂਟਰ ਕੀਤਾ ਜੀ ਮੈਂ ਕਾਲਜ, ਉਦੋਂ ਭੰਗੜੇ ਦੀ ਟੀਮ ਆਲਰੇਡੀ ਬਣੀ ਹੋਈ ਸੀ।
ਕਿਆ ਬਾਤ ਆ। ਹਾਂਜੀ ਹਾਂਜੀ ਹਾਂਜੀ।
ਤੇ ਉੱਥੇ ਫਿਰ ਜਿਹੜੇ ਇੱਕ ਕੋਚ ਸਨ, ਮੈਨੂੰ ਕਹਿੰਦੇ ਵੀ ਤੂੰ 100 ਰੁਪਇਆ ਲਿਆ ਇੱਧਰ ਤੇ ਕੈਂਪ ਲੱਗੂਗਾ, ਉਹ 'ਚੋਂ ਸਿਲੈਕਸ਼ਨ ਹੋਊਗੀ।
ਅੱਛਾ, ਉਹ 100 ਰੁਪਈਏ ਬਹੁਤ ਔਖੇ ਹੋ ਗਏ ਮਿਲਦੇ ਸੀ ਘਰ ਦੇ, ਹਨਾ?
ਬਹੁਤ ਹੋਏ ਭਾਈ। ਹਾਂਜੀ ਹਾਂਜੀ
ਮੈਨੂੰ ਚੇਤਾ ਉਦੋਂ ਤਾਂ ਫਿਰ ਉਹ ਭਟੂਰੇ ਛੋਲੇ ਖਾਣ ਜੋਗੇ ਪਏ ਹੁੰਦੇ ਸੀ ਜੇਬ 'ਚ।
ਬਿਲਕੁਲ ਭਾਈ ਬਿਲਕੁਲ। ਚਲੋ ਫਾਦਰ ਸਾਹਿਬ ਨਾਲ ਖੁੱਲ੍ਹ ਦਿੱਤੀ ਸੀ ਇਸ ਪੱਖੋਂ, ਪਰ ਆਪਣੇ ਆਪ ਨੂੰ ਇਹ ਸੀ ਵੀ ਹਾਂ, ਆਪਾਂ ਫਾਲਤੂ ਨਹੀਂ ਖਰਚਣੇ ਕਿਤੇ।
ਮਤਲਬ ਫੌਜੀ ਸਾਹਿਬ ਨੂੰ ਪਤਾ ਸੀ ਵੀ ਕੋਈ ਚੱਕਰ ਨਹੀਂ, ਮੁੰਡਾ ਸਹੀ ਰਾਹ ਲੱਗਾ ਆ।
ਹਾਂਜੀ ਹਾਂਜੀ। ਤੇ ਉਹ ਚੀਜ਼ ਭਾਈ ਮੈਂ 100 ਰੁਪਏ ਨਹੀਂ ਦਿੱਤਾ ਉਹਨੂੰ, ਮੈਂ ਕਿਹਾ ਮੇਰੇ ਤੋਂ ਟ੍ਰਾਇਲ ਲੈ ਲਓ।
ਸਹੀ ਹੈ। ਬਾਪੂ ਜੀ ਵੀ ਭੰਗੜਾ ਪਾਉਂਦੇ ਰਹੇ,
ਨਹੀਂ ਜੀ, ਮੇਰੇ ਮਾਮਾ ਜੀ ਭੰਗੜਾ ਪਾਉਂਦੇ ਰਹੇ ਆ।
ਪਰ ਉਹਨਾਂ ਨੂੰ ਸ਼ੌਂਕ ਰਿਹਾ, ਉਹਨਾਂ ਨੂੰ ਵਧੀਆ ਲੱਗਦਾ ਸੀ ਨਾ, ਉਹਨੇ ਇਸ ਕਲਾ ਨੂੰ ਅੱਗੇ ਵਧਣ ਦਿੱਤਾ।
ਹਾਂਜੀ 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 ਹਾਂਜੀ। ਉਹ ਚੀਜ਼ 'ਚ ਹੈਗੀ ਸੀ ਨਾਲ ਜੁੜੇ, ਹਾਂਜੀ। ਤੇ ਜਿਵੇਂ ਪਹਿਲਾਂ ਆਰਮੀ 'ਚ ਰਹੇ ਆ ਫਾਦਰ ਸਾਹਿਬ, ਉਹ ਕਹਿੰਦੇ ਵੀ ਫਿਰ ਖੁੱਲੇ ਦਿਲ ਦੇ ਹੁੰਦੇ ਆ।
ਬਹੁਤ ਖੂਬ। ਹਾਂ
ਤੇ ਉਹ ਚੀਜ਼ ਕਹਿੰਦੇ ਵੀ ਭੰਗੜਾ ਦਾ ਭਾਈ ਆਮ ਬੰਦਾ ਜਦੋਂ ਬਾਂਹ ਖੜੀ ਕਰਕੇ ਜਾਂ ਜਵਾਕ ਕਹਿੰਦੇ ਜਦੋਂ ਜੰਮਦਾ ਆ ਤੇ ਐ ਉਂਗਲ ਕਰਦਾ, ਉੱਥੋਂ ਹੀ ਭੰਗੜਾ ਸ਼ੁਰੂ ਹੋ ਜਾਂਦਾ ਆ।
ਹਾਂ, ਕਿਆ ਬਾਤ ਆ,
ਇਹ ਤਾਂ ਬਾਈ ਜਦੋਂ ਸਟੇਜੀਕਰਨ ਹੋਇਆ ਉਦੋਂ ਭੰਗੜਾ ਵੱਜ ਗਿਆ ਇੱਕ, ਹਨਾ ਸਟੇਜਿੰਗ।
ਵੱਜ ਗਿਆ ਦਾਇਰੇ ਚ ਆ ਗਿਆ।
ਹਾਂਜੀ। ਵੈਸੇ ਤਾਂ ਜੋ ਬੰਦਾ ਬਾਂਹ ਉੱਤੇ ਨੱਚ ਕਰਕੇ ਤੇ ਜਦੋਂ ਨੱਚਦਾ ਆ, ਉਹੀ ਅਸਲ 'ਚ ਭੰਗੜਾ ਆ।
ਹਾਂ, ਜੋ ਉਹਦੇ ਅੰਦਰੋਂ ਆ।
ਖੁੱਲਾ ਭੰਗੜਾ ਤਾਂ ਉਹੀ ਕਹਿ ਸਕਦੇ ਆਪਾਂ ਭਾਈ ਜਿਹੜਾ ਆਪਾਂ।
ਮੈਨੂੰ ਲੱਗਦਾ ਵੀ ਕਈ ਚੀਜ਼ਾਂ ਜਿਹੜੀਆਂ ਬੰਦਸ਼ਾਂ ਦੇ ਵਿੱਚ ਬੰਨਣੀਆਂ ਜ਼ਰੂਰੀ ਸੀਗੀਆਂ, ਕਿਉਂਕਿ ਜਦੋਂ ਯੂਥ ਫੈਸਟੀਵਲਸ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਟਾਈਮ ਦੀ ਵੀ ਬੰਦਿਸ਼ ਹੋ ਗਈ ਤੇ ਸਟੈਪ ਵੀ ਤੁਹਾਡੇ ਉਸ ਹਿਸਾਬ ਨਾਲ ਚਾਹੀਦੇ ਆ ਵੀ ਜਿਹਨਾਂ ਤੁਸੀਂ ਔਕਵਰਡ ਨਾ ਲੱਗੋ।
ਹਾਂਜੀ, ਬਿਲਕੁਲ
ਤੇ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਹਰੇਕ ਚੀਜ਼ ਦੇ ਹਰੇਕ ਤਸਵੀਰ ਦੇ ਦੋ ਪੱਖ ਆ।
ਬਿਲਕੁਲ ਭਾਈ। ਹਾਂਜੀ
ਇਹ ਵੀ ਲਾਜ਼ਮੀ ਸੀ ਜੇ ਯੂਥ ਫੈਸਟੀਵਲ ਦੇ ਵਿੱਚ ਫਰਜ਼ ਕਰ ਲਓ ਹੁਣ ਇਸ ਤਰ੍ਹਾਂ ਦੇ ਰੂਲ ਅਸੂਲ ਨਾ ਬਣਦੇ ਵੀ ਡਰਮ ਦੀ ਪਹਿਲੀ ਬੀਟ ਤੋਂ, ਯਾਨੀ ਕਿ ਢੋਲ ਦੇ ਪਹਿਲੇ ਡਗੇ ਤੋਂ 8 ਮਿੰਟ ਤੋਂ 12 ਮਿੰਟ ਦਾ ਸਮਾਂ ਜਿਹੜਾ ਜੇ 'ਚ ਆਪਾਂ ਸਾਰੇ ਜਿਸ ਫਰੇਮਵਰਕ ਦੇ ਵਿੱਚੋਂ ਆਏ ਆ, ਤੇ ਮੈਨੂੰ ਲੱਗਦਾ ਉਹਦੇ ਵਿੱਚ ਫਿਰ ਸਾਨੂੰ ਅੱਗੇ ਵਧਣ ਦਾ ਮੌਕਾ ਮਿਲਿਆ, ਸਾਨੂੰ ਅਨੁਸ਼ਾਸਨ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ, ਸਾਨੂੰ ਪਤਾ ਲੱਗਿਆ ਕਿ ਟੀਮ ਦੇ ਵਿੱਚ ਪਰਫਾਰਮ ਕਿਵੇਂ ਕਰਨਾ ਹੈ, ਬਾਕੀਆਂ ਨੂੰ ਨਾਲ ਲੈ ਕੇ ਕਿਵੇਂ ਤੁਰਨਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਨਾਲ।
ਉਹ ਜਿਹੜੀ ਸ਼ੇਅਰਿੰਗ ਐਂਡ ਕੇਅਰਿੰਗ ਆ, ਉਹ ਸਾਨੂੰ ਇਹਨਾਂ ਕਲਾਵਾਂ ਕਰਕੇ ਹੀ ਆ ਸਕੀ।
ਹਾਂਜੀ, ਬਿਲਕੁਲ ਭਾਈ, ਉਹ ਬਹੁਤ ਜ਼ਰੂਰੀ ਸੀ ਅਸਲ 'ਚ।
ਤੇ ਦੂਜੇ ਪਾਸੇ ਜੇ ਮੈਂ ਜਾਣ ਪਛਾਣ ਦੇ ਦੌਰਾਨ ਕਿਹਾ ਸੀ ਲੋਹੇ ਦਾ ਸ਼ਹਿਰ ਬਟਾਲਾ, ਮੈਂ ਇਹ ਵੀ ਚੇਤੇ ਕਰਾ ਦਿਆਂ ਵੀ ਸ਼ਿਵ ਕੁਮਾਰ ਬਟਾਲਵੀ ਨੇ ਵੀ ਲੰਮਾ ਸਮਾਂ ਉੱਥੇ ਗੁਜ਼ਾਰਿਆ। ਉਹਦੇ ਚੁਬਾਰੇ ਦੀ ਜਿਹੜੀ ਖਿੜਕੀ ਆ ਨਾ, ਉਹਦੇ ਥੱਲੇ ਲਿਖਿਆ ਹੋਇਆ ਵੀ ਇਹਦੀਆਂ ਗਲੀਆਂ ਮੇਰੀ ਚੜ੍ਹਦੀ ਜਵਾਨੀ ਖਾ ਲਈ, ਫੇਰ ਕਿਉਂ ਨਾ ਮੈਂ ਕਰਾਂ ਸਤਿਕਾਰ ਤੇਰੇ ਸ਼ਹਿਰ ਦਾ, ਮੈਂ ਮਸੀਹਾ ਦੇਖਿਆ ਬਿਮਾਰ ਤੇਰੇ ਸ਼ਹਿਰ ਦਾ, ਰੋਗ ਬਣ ਕੇ ਰਹਿ ਗਿਆ ਹੈ ਪਿਆਰ ਤੇਰੇ ਸ਼ਹਿਰ ਦਾ।
ਹਾਂਜੀ। ਹੂੰ।
ਉਸ ਸ਼ਹਿਰ ਤੋਂ Daman Sandhu ਨਹੀਂ ਆਉਂਦੇ ਆ।
<chuckles> ਹਾਂਜੀ,
ਤਾਂ ਦਮਨ, ਤੁਹਾਡਾ ਭੰਗੜੇ ਕਿਤੇ ਨਾ ਦੂਰ ਦੂਰ ਤੱਕ ਵਾਸਤਾ ਨਾ ਸੀ, ਇਹ ਬੰਦਾ ਕਿੱਥੋਂ ਟੱਕਰ ਗਿਆ ਤੁਹਾਨੂੰ?
<laughs> ਨਹੀਂ ਭਾਜੀ, ਮੈਂ ਵੀ ਗਿੱਧਾ ਪਾਉਂਦੀ ਰਹੀ ਹਾਂ ਯੂਨੀਵਰਸਿਟੀ ਲੈਵਲ ਤੱਕ, ਪਰ
<laughs>
ਅੱਛਾ,
ਫਿਰ ਹਾਂ, ਭੰਗੜਾ ਤੇ ਮੈਂ ਗੁਰਿੰਦਰ ਨੂੰ ਵੇਖ ਵੇਖ ਸਿੱਖਿਆ।
Very good.
ਇਹਨਾਂ ਦੀ ਇੱਕ ਇੱਕ ਪ੍ਰੈਕਟਿਸ ਤੋਂ 2011 ਤੋਂ 13, ਹਾਂ,
ਹਾਂ,
ਹਾਂ, 11 11 12 ਤੋਂ।
ਜਦੋਂ ਦੇ ਆਏ ਆ। ਇੱਕ ਵੀ ਪ੍ਰੈਕਟਿਸ ਨਹੀਂ ਮਿਸ ਕੀਤੀ, ਨਾਲ ਜਾਂਦੀ ਸੀਗੀ। ਇਹਨਾਂ ਨੇ ਕਹਿਣਾ ਘਰੇ ਰਹੇ, ਮੈਂ ਕਿਹਾ ਨਾ, ਮੈਂ ਤਾਂ ਨਾਲ ਜਾਣਾ।
ਅੱਛਾ, ਆਓ ਵੀ ਸੱਸ ਸਹੁਰੇ ਦੀ ਰੋਟੀ ਪਕਾਉਣ ਨਾਲੋਂ ਚੰਗਾ ਵੀ ਨਾਲ ਚੱਲਦੇ ਆ।
<laughs> ਹਾਂ, ਨਹੀਂ
ਵੀ ਇਹ ਫਿਰ ਜਿਵੇਂ 8 ਮੁੰਡੇ ਭੰਗੜਾ ਪਾਉਂਦੇ ਆ, ਕੋਈ ਸਾਹਮਣੇ ਬੈਠਾ ਦੇਖਣਾ ਚਾਹੀਦਾ ਵੀ ਹਾਂ ਵੀ ਕਿਹੜਾ ਗਲਤੀਆਂ
ਅੱਛਾ, ਹਾਂ ਵੀ
ਉਹ ਫਿਰ ਮੈਂ ਗਲਤੀਆਂ
ਕੱਢਣੀਆਂ ਆ।
ਦੇਖਣਾ ਚਾਹੀਦਾ,
ਹਾਂਜੀ
ਕੱਢਣ ਨੂੰ ਸੀ।
ਪਰਖ ਕਰਨੀ ਵੀ ਹਾਂ ਵੀ ਛਾਲ ਇੱਕੋ ਜਿਹੀ ਨਹੀਂ ਵੱਜੀ,
ਹਾਂਜੀ ਹਾਂਜੀ
ਹਾਂ।
ਬੈਠਕ ਇੱਕੋ ਟਾਈਮ ਤੇ ਨਹੀਂ ਵੱਜੀ, ਹਨਾ।
ਹਾਂਜੀ ਹਾਂਜੀ, ਬਿਲਕੁਲ। ਤੇ ਮੈਨੂੰ ਕਈ ਵਾਰ ਯਾਦ ਹੈ ਵੀ ਜਦੋਂ ਆਪਾਂ ਖਾਲਸਾ ਕਾਲਜ ਪ੍ਰੈਕਟਿਸ ਕਰੀਦੀ ਸੀ, ਉਦੋਂ ਤਾਂ ਸਵੇਰੇ ਸ਼ਾਮ ਪ੍ਰੈਕਟਿਸ ਲੱਗਦੀ, ਜਦੋਂ ਯੂਥ ਫੈਸਟੀਵਲ ਹੋਣਾ ਨੇੜੇ ਆ ਕੇ ਸਵੇਰੇ ਸ਼ਾਮ ਦੀ ਹੋਣੀ।
ਅੱਛਾ
ਕਈ ਵਾਰ ਸਾਡੇ ਕੋਚ ਨੇ ਨਾ ਆਉਣਾ ਤੇ ਅਸੀਂ ਸਾਡੇ ਚੋਂ ਇੱਕ ਮੁੰਡਾ ਬਾਹਰ ਬਹਿਣਾ, ਇੱਕ ਪ੍ਰੈਕਟਿਸ ਉਹਨੇ ਲਵਾਉਣੀ, ਦੇਖਣਾ ਵੀ ਹਾਂ ਪ੍ਰੈਕਟਿਸ ਸਹੀ ਹੈ।
ਅੱਛਾ, ਇਹ ਜ਼ਰੂਰੀ ਹੈ ਜੀ।
ਹਾਂਜੀ
ਸਾਡੀ ਵਾਰੀ ਜਿਹੜੇ ਸਾਡੇ ਪ੍ਰੋਫੈਸਰ ਸਾਹਿਬਾਨ ਸੀ, ਪ੍ਰਭਦਿਆਲ ਸਿੰਘ ਰੰਧਾਵਾ, ਉਹਨਾਂ ਦਾ ਬੜਾ ਨਿਵੇਕਲਾ ਅੰਦਾਜ਼ ਸੀ। ਉਹ ਕੀ ਕਰਦੇ ਸੀ, ਜਦੋਂ ਲਾਗੇ ਆ ਗਿਆ ਨਾ ਕੰਮ ਕੰਪੀਟੀਸ਼ਨ ਦਾ, ਉਹਨਾਂ ਨੇ ਜਿਹੜੀਆਂ ਗਿੱਧੇ ਵਾਲੀਆਂ ਸਿਲੈਕਟਿਵ ਕੁੜੀਆਂ ਉਹਨਾਂ ਨੂੰ ਸਾਡੇ
ਹੂੰ,
ਹਾਂਜੀ
ਅੱਗੇ ਬਿਠਾ ਦੇਣਾ, ਤੇ
ਹਾਂਜੀ।
ਹਾਂਜੀ ਹਾਂਜੀ ਹਾਂਜੀ
ਜਦੋਂ ਗਿੱਧੇ ਵਾਲੀਆਂ ਨੇ ਪ੍ਰੈਕਟਿਸ ਕਰਨੀ ਤੇ ਸਾਨੂੰ ਉਹਨਾਂ ਦੇ ਅੱਗੇ ਬਿਠਾ ਲੈਣਾ।
ਹਾਂਜੀ।
ਬਿਲਕੁਲ।
ਉਹਦੇ ਨਾਲ ਇੱਕ ਤਾਂ ਅਸੀਂ ਥੋੜ੍ਹੇ ਜਿਹਾ ਨਿਸ਼ੰਗ ਹੋ ਜਾਂਦੇ ਸੀ
ਹਾਂਜੀ,
ਹਾਂ।
ਵੀ ਸੰਗ ਸੁੰਗ ਲੱਥ ਜਾਂਦੀ ਸੀ, ਕਿਉਂਕਿ ਉਹ ਹੁਣ ਟੌਪ ਮੋਸਟ ਜਿਹੜੀਆਂ ਕੁੜੀਆਂ ਗਿੱਧੇ ਦੇ ਵਿੱਚ ਪਰਫਾਰਮ
ਕੌਨਫੀਡੈਂਸ, ਹਾਂਜੀ, ਕੌਨਫੀਡੈਂਸ ਹੁੰਦਾ।
ਹੂੰ।
ਹਾਂਜੀ ਹਾਂਜੀ
ਕਰ ਰਹੀਆਂ ਪੰਜਾਬ ਦੀਆਂ, ਉਹ ਤੁਹਾਨੂੰ ਪਰਖ ਕਰ ਰਹੀਆਂ ਤੁਹਾਡੀ,
ਹਾਂਜੀ,
ਹੂੰ।
ਤੇ ਉਹਨਾਂ ਨੇ ਟਰੂਲੀ ਫੀਡਬੈਕ ਵੀ ਦੇਣੀ ਕਿ ਇੱਥੇ ਆਹ ਚੀਜ਼ ਸਾਨੂੰ ਥੋੜ੍ਹੀ ਔਡ ਲੱਗੀ, ਇੱਥੇ ਸੈਨਤ ਨਹੀਂ ਸਹੀ ਵੱਜੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ
ਹੁਣ ਗਿੱਧੇ ਵਾਲੀਆਂ ਕੁੜੀਆਂ ਤੋਂ ਬਾਅਦ ਸੈਨਤਾਂ ਬਾਰੇ ਕੌਣ ਦੱਸ ਸਕਦਾ?
ਹਾਂਜੀ, ਬਿਲਕੁਲ।
ਹਾਂਜੀ।
ਤੇ ਭੰਗੜੇ ਦੇ ਬਹੁਤ ਸਾਰੇ ਸਟੈਪ ਖਾਸ ਤੌਰ ਤੇ ਇੰਡੀਵਿਜੂਅਲ ਇਦਾਂ ਦੇ ਜਿਨ੍ਹਾਂ ਦੇ ਵਿੱਚ ਸੈਨਤ ਹੋਣੀ ਬਹੁਤ ਲਾਜ਼ਮੀ ਆ,
ਹਾਂਜੀ, ਹਾਂ, ਨੌਕਰੀ ਤੋਂ ਬਿਨਾਂ
ਹਾਂਜੀ।
ਨਖਰਾ ਬਹੁਤ ਜ਼ਰੂਰੀ ਆ।
ਬਹੁਤ ਨਖਰਾ ਜ਼ਰੂਰੀ ਹੈ।
ਹਾਂਜੀ, ਤੇ ਕੱਲਾ ਸਿਰਫ ਰੋਬੋਟ ਵਾਂਗੂ ਜਾਂ ਪੀਟੀ ਮਾਸਟਰ ਵਾਂਗੂ ਸਿਰਫ ਉਹ
ਹਾਂਜੀ,
ਹੂੰ,
ਉਹ
ਹੱਥ ਪੈਰ ਲਾ ਕੇ ਗੱਲ ਨਹੀਂ
ਐਕਸਰਸਾਈਜ਼ ਨਹੀਂ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ,
ਬਣਦੀ ਵੀ ਪੱਟਾਂ ਨੂੰ ਆਇਓਡੈਕਸ ਲਾ ਲਈ ਤੇ ਤੁਸੀਂ ਹੱਥ ਲਾਈ ਗਏ ਨਾ, ਉਦਾਂ ਨਹੀਂ ਗੱਲ ਬਣਦੀ। ਭੁਪਿੰਦਰ ਸਿੰਘ ਗਿੱਲ ਹੁਣਾਂ ਦਾ ਮੈਸੇਜ ਆ ਰਿਹਾ, ਖੈਰ ਇਹ ਕਿਸੇ ਹੋਰ ਮੁੱਦੇ ਤੇ ਗੱਲ ਕਰ ਰਿਹਾ। ਸਤਿ ਸ੍ਰੀ ਅਕਾਲ ਜੀ ਕਹਿੰਦੇ, ਤੇ ਨਾਲ ਨਾਲ ਜਗਦੀਪ ਮਠਾਰੂ ਸਾਹਿਬ। ਅੱਛਾ, ਇਹ ਫਿਜੀ ਘੁੰਮ ਰਿਹਾ, ਫਿਜੀ ਘੁੰਮਦੇ ਘੁੰਮਦੇ ਵੀ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ ਆਪਾਂ ਨੂੰ। ਕਹਿੰਦੇ ਸਤਿ ਸ੍ਰੀ ਅਕਾਲ ਪਰਮਿੰਦਰ ਪਾਪਟੇ, Gurinder Sandhu ਬਾਈ ਜੀ ਤੇ ਰੂਹ ਪੰਜਾਬ ਦੀ ਪੂਰੀ ਟੀਮ ਨੂੰ, ਕਿਆ ਬਾਤ ਆ।
Thank you.
Harpreet Goldy Sanghera ਵੀਰ ਕਹਿੰਦਾ ਬੈਸਟ ਵਿਸ਼ੇਸ Gurinder Sandhu, ਤੇ ਨਾਲ ਨਾਲ ਦਿਆਲਾ ਸਿੰਘ ਖੋਸਾ ਉਹਨਾਂ ਨੂੰ ਸ਼ਾਮਲ ਕਰਦੇ ਹਾਂ ਆਪਾਂ, ਤੇ ਇਸ ਤੋਂ ਇਲਾਵਾ ਗੁਰਪਿੰਦਰ ਸਿੰਘ ਉਹਨਾਂ ਨੂੰ ਸ਼ਾਮਲ ਕਰਦੇ ਹਾਂ ਜੀ। ਨਵੀਦ ਹਮੀਦ ਸਾਹਿਬ ਸਾਡੇ ਲਹਿੰਦੇ ਪੰਜਾਬ ਤੋਂ ਸਾਡੇ ਮਿੱਤਰ ਨੇ, ਉਹਨਾਂ ਨੂੰ ਵੀ ਸ਼ਾਮਲ ਕਰਦੇ ਹਾਂ। ਵੈਸੇ ਤੁਹਾਡੀ ਗੈਰ ਹਾਜ਼ਰੀ ਲੱਗ ਗਈ, ਤੁਸੀਂ ਉਦਣ ਆਏ ਨਹੀਂ।
ਹਾਂਜੀ, ਉਹ ਭਾਈ ਇੱਕ ਹੋਰ ਇਵੈਂਟ ਸੀ ਉਦੋਂ, ਤੇ ਉਧਰ ਵੀ ਬੱਚਿਆਂ ਦਾ ਸੀ, ਉਹਨਾਂ ਨੂੰ ਤਿਆਰ
ਕਿਉਂਕਿ ਮੈਨੂੰ ਪੱਕਾ ਪਤਾ ਲੇਡੀਜ਼ ਨਾਈਟ ਤਾਂ ਤੁਸੀਂ ਜਾ ਨਹੀਂ ਸਕਦੇ,
ਨਹੀਂ, ਉਹਨਾਂ ਨੂੰ ਤਿਆਰ ਕੀਤਾ ਸੀ।
ਹਾਂ, ਨਹੀਂ, ਉਹ ਉਸ ਦਿਨ ਲੇਡੀਜ਼ ਨਾਈਟ ਸੀਗੀ।
ਹਾਂਜੀ ਹਾਂਜੀ, ਇਸ ਤੋਂ ਬਾਅਦ ਮੈਂ ਕਿਸੇ ਹੋਰ ਪਾਸੇ,
ਕਿਉਂਕਿ ਤੁਸੀਂ ਉਹ ਵੀ ਬਹਾਨਾ ਨਹੀਂ ਨਾ ਲਾ ਸਕਦੇ ਮੈਂ ਭਾਜੀ ਉੱਧਰ ਗਿਆ ਸੀ,
<laughs> ਨਹੀਂ ਗੁਰਵਿੰਦਰ।
ਨਹੀਂ, ਉਧਰ ਦਮਨ ਹੋਣੀ ਸੀ ਤੇ ਹਾਂਜੀ ਹਾਂਜੀ,
ਕਿਉਂਕਿ ਉੱਧਰ ਦਾ ਬਹਾਨਾ ਲਾਉਂਦੇ ਤਾਂ ਉੱਥੇ ਹੀ ਸੰਗ ਆ ਜਾਂਦੀ ਬੰਦੇ ਨੂੰ। ਖੈਰ, ਜਤਿੰਦਰ ਢੀਂਡਸਾ ਸਾਹਿਬ ਕਹਿੰਦੇ ਪੰਜਾਬੀ ਯੂਨੀਵਰਸਿਟੀ ਸਕੂਲ ਦੀ ਸ਼ਾਨ ਸੰਧੂ ਬਾਈ ਇੱਥੇ ਰੱਖ।
ਹਾਂਜੀ।
ਮਤਲਬ ਤੁਸੀਂ ਕਾਫੀ ਦੂਰ ਤੇ ਮਾਰ ਕੀਤੀ ਆ।
ਹਾਂ, ਨਹੀਂ ਨਹੀਂ, ਨਾ ਭਾਈ, ਆਪਾਂ ਤਾਂ ਨੀਵੇਂ ਹੋ ਕੇ
ਪਹਿਲਾਂ ਹਾਂ ਕਹਿੰਦੇ ਨਹੀਂ ਨਹੀਂ।
ਨਹੀਂ, ਨਹੀਂ।
ਨਹੀਂ, ਬਹੁਤ ਖੁਸ਼ੀ ਵਾਲੀ ਗੱਲ ਆ।
ਗੱਲ ਇਹ ਵੀ ਆਪਣਾ ਪਿਆਰ, ਇਹਦਾ ਪਿਆਰ ਆਈ ਸਾਰਿਆਂ ਦਾ।
ਅੱਛਾ, ਇੱਕ ਤੁਹਾਡਾ ਮਿੱਤਰ ਨਾ ਬਹੁਤ ਦੂਰ ਰਹਿੰਦਾ ਨਵਨੀਤ ਸਿੰਘ, ਉਹ ਵੀ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਸਾਰਿਆਂ ਨੂੰ।
ਪਿਆਰ, ਸਤਿ ਸ਼੍ਰੀ ਅਕਾਲ। ਇਹ ਸਾਡਾ ਭਗਤ ਜੀ।
ਇਹ ਮਿਲਦਾ ਗਿਲਦਾ ਕਿ ਤੋੜ ਗਿਆ ਯਾਰੀ?
ਨਹੀਂ, ਇਹ ਨਹੀਂ ਲੁਕੋ ਕੇ ਰੱਖਿਆ
ਨਹੀਂ, ਨਹੀਂ, ਮਿਲਦਾ ਗਿਲਦਾ ਹੈ।
ਇਹ ਚਾਂਦੀ ਦੀ ਡੱਬੀ 'ਚ ਪਾ ਕੇ
ਜਦੋਂ ਆਪਾਂ
ਕਦੀ ਕਦੀ
ਰੱਖਿਆ।
ਹਾਂਜੀ ਹਾਂਜੀ।
ਕੱਢਦੇ ਆ। ਸਹੀ ਹੈ।
ਇਹ
ਬਹੁਤ ਵਧੀਆ ਨਵਨੀਤ ਸਿੰਘ ਜੀ, ਚੜ੍ਹਦੀ ਕਲਾ 'ਚ ਰਹੋ। ਤੁਹਾਡੇ ਨਾਲ ਮੁਲਾਕਾਤਾਂ ਜਿਹੜੀਆਂ ਉਹ ਹੋਣਗੀਆਂ ਬਹੁਤ ਜਲਦੀ। ਮੈਂ ਥੋੜ੍ਹਾ ਜਿਹਾ ਇਵੈਂਟ ਦੇ ਉੱਤੇ ਹੁਣ ਗੱਲਬਾਤ ਕਰੂੰਗਾ ਜੋ ਤੁਸੀਂ ਇੱਥੇ ਆਏ, ਤੇ ਸੰਖੇਪ ਦੇ ਵਿੱਚ ਇਹ ਜਾਣਕਾਰੀਆਂ ਜ਼ਰੂਰ ਸਾਂਝੀਆਂ ਕਰੋ ਸਾਡੇ ਮਿੱਤਰਾਂ ਨਾਲ ਜਿਹੜੇ ਹੁਣੇ-ਹੁਣੇ ਜਿਨ੍ਹਾਂ ਨੇ ਆਪਣੇ ਫੇਸਬੁੱਕ ਦੇ ਉੱਤੇ ਪ੍ਰਸਾਰਣ ਸੁਣਨਾ ਦੇਖਣਾ ਸ਼ੁਰੂ ਕੀਤਾ। ਫਿਰ ਰੂਹ ਪੰਜਾਬ ਦੀ ਅਕੈਡਮੀ ਜਿਹੜੀ ਹੈ ਇਹ ਅਸਲ ਦੇ ਵਿੱਚ ਹੋਂਦ ਵਿੱਚ ਕਦੋਂ ਆਈ ਤੇ ਪਹਿਲਾ ਲੋਕ ਨਾਚ ਮੇਲਾ ਕਰਾਉਣ ਦਾ ਖਿਆਲ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ?
ਭਾਈ ਰੂਹ ਪੰਜਾਬ ਦੀ ਜਦੋਂ ਮੈਂ 2011 ਚ ਆਇਆ ਜੀ ਇੱਕ ਐਡਰੈਸ ਲੈ ਕੇ, ਫਿਰ ਹੌਲੀ ਹੌਲੀ ਕਰਦੇ ਅਸੀਂ ਜਿਵੇਂ ਮੁੰਡੇ ਜੁੜਦੇ ਗਏ, ਪਹਿਲਾਂ 4 ਮੁੰਡੇ 4 ਕੁੜੀਆਂ, ਅਸੀਂ ਕੰਪੀਟੀਸ਼ਨ 'ਚ ਪਾਰਟੀਸਪੇਟ ਕੀਤਾ।
ਅੱਛਾ, ਹਾਂ, ਅੱਛਾ ਜੀ, ਬਹੁਤ ਖੂਬ।
ਤੇ ਉੱਥੇ ਗੁਰਪ੍ਰੀਤ ਬਾਲਾ ਜੀ, ਉਹਨੇ ਨਾਮ ਲੱਭਿਆ ਜੀ ਰੂਹ ਪੰਜਾਬ ਦਾ, ਉਹ ਵੀ ਸਾਡੀ ਟੀਮ ਦਾ ਹਿੱਸਾ ਰਿਹਾ ਸਟਾਰਟਿੰਗ 'ਚ।
ਅੱਛਾ,
ਤੇ ਕਹਿੰਦਾ ਭਾਈ ਆਪਾਂ ਆਹ ਬੜਾ ਵਧੀਆ, ਉਹ ਸਾਡੇ ਵੀ ਰੂਹ ਨੂੰ ਲੱਗਾ, ਤੇ ਉਦੋਂ ਤੋਂ ਰੂਹ ਪੰਜਾਬ ਦੀ ਟੀਮ ਬਣ ਗਈ।
ਬਿਲਕੁਲ ਸਹੀ। ਇਹ ਕੈਨੇਡਾ 'ਚ ਵੀ ਆ, ਆਸਟ੍ਰੇਲੀਆ 'ਚ ਵੀ ਆ।
ਹਾਂਜੀ ਹਾਂਜੀ, ਮੈਨੂੰ ਹੁਣ ਬਾਅਦ 'ਚ
ਹਾਂਜੀ,
ਸਾਡਾ
ਸਾਲ
ਬਾਅਦ ਚ ਪਤਾ ਲੱਗਾ।
ਬਹੁਤ ਬਹੁਤ ਪਿਆਰਾ ਮਿੱਤਰ ਆ ਅਜੀਤਪਾਲ, ਉਹ ਰੂਹ ਪੰਜਾਬ ਦੀ
ਬਾਅਦ 'ਚ ਪਤਾ ਲੱਗਾ ਜੀ। ਹਾਂਜੀ ਹਾਂਜੀ ਹਾਂਜੀ, ਮੈਂ ਬਾਅਦ
ਉਹ ਸਮਝਦੇ ਲੋਕ
ਆਸਟ੍ਰੇਲੀਆ 'ਚ ਚਲਾਉਂਦੇ ਆ।
ਵਧੀਆ ਜੀ।
ਕਿ ਇਹ ਚੇਨ ਹੈ ਉਹਨਾਂ ਦੀ ਰੂਹ ਪੰਜਾਬ ਦੀ।
ਹਾਂਜੀ, ਉਹ ਵੀ ਬਹੁਤ ਬਹੁਤ ਬੀਬਾ ਬੰਦਾ ਜੀ।
ਆ ਮੈਨੂੰ ਪਿੱਛੇ
ਹਾਂਜੀ।
ਉਹ Gurinder Sandhu ਦੀ ਫੋਟੋ ਕਾਪੀ ਆ।
ਹਾਂਜੀ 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 ਹਾਂਜੀ, ਹੋਈ ਮੇਰੀ ਗੱਲ ਇੱਕ ਵਾਰੀ, ਬੜੇ ਵਧੀਆ ਇਨਸਾਨ ਨੇ।
ਹਾਂਜੀ
ਤੇ ਉਦੋਂ ਭਾਈ ਫਿਰ ਉਸ ਤੋਂ ਬਾਅਦ ਚਲੋ ਸਾਡੇ ਨਾਲ ਮੁੰਡੇ ਸਾਰੇ ਹਰਦੀਪ, ਪਰਮ, ਰੋਮੀ ਹੁਣੀ ਸਾਰੇ ਮੁੰਡੇ ਜੁੜਦੇ ਗਏ ਜੀ।
ਹਾਂਜੀ, ਵੈਰੀ ਗੁੱਡ
ਨਵਨੀਤ ਹੁਣੀ ਵੀ ਉਦੋਂ ਨਾਲ ਸਨ ਤੇ ਉਦੋਂ ਬਹੁਤ ਸੋਹਣੇ ਜੀ, ਬਹੁਤ
ਜੀ। ਇਹ ਵੀ ਮੁੰਡੇ ਬਹੁਤ ਸੋਹਣਾ ਨੱਚਦੇ ਆ ਤੇ
ਬਹੁਤ ਸੋਹਣਾ ਨੱਚਦੇ
ਬੀਬੇ ਮੁੰਡੇ ਆ।
ਰੂਮੀ ਦਾ ਸੁਖਨਾ ਗਾਉਂਦਾ ਬਹੁਤ ਸੋਹਣਾ।
ਨੇ।
ਹਾਂਜੀ ਬਿਲਕੁਲ,
ਮੈਂ ਗੁਰਨੀਤ ਕੋਲੋਂ ਚੋਰੀ ਚੋਰੀ ਗਾਣਾ ਸੁਣ ਕੇ ਆਇਆ ਰੂਮੀ ਦਾ, ਕਿਆ ਬਾਤ ਆ, ਬਹੁਤ
ਬਹੁਤ ਬਹੁਤ ਬਹੁਤ ਬਹੁਤ
ਹਾਂਜੀ, ਹਾਂਜੀ, ਬਹੁਤ
ਸੋਹਣਾ ਗਾਉਂਦਾ।
ਜਲਦ ਆ ਰਿਹਾ ਜੀ ਉਹ ਵੀ।
ਸੋਹਣਾ ਗਾਉਂਦਾ ਹੈ। ਹੂੰ।
ਲੱਗਦਾ ਕਬੀਲਦਾਰੀ 'ਚ ਫਸਿਆ ਰਹਿੰਦਾ ਉਹ, ਸਮਾਂ ਘੱਟ ਕੱਢਦਾ, ਪਰ ਚਲੋ ਇੰਨਾ ਕੁ ਮਾਫ ਆ ਉਹਨੂੰ।
ਤੇ ਇਹ ਵੀ ਭਾਜੀ, ਹਾਂਜੀ ਹਾਂ। ਤੇ ਭਾਜੀ ਉਹ ਨਾਲ ਜਦੋਂ ਟੀਮ ਬਣੀ ਸਾਡੀ, ਕੰਪੀਟੀਸ਼ਨ 'ਚ ਪਾਰਟਿਸਪੇਟ ਕਰਨ ਲੱਗ ਗਏ ਤੇ ਨਾਲ ਟੀਮ ਜੁੜਦੀ ਗਈ, ਟੀਮ ਵੱਡੀ ਬਣਦੀ ਗਈ।
ਹੂੰ, ਓਕੇ, ਬਹੁਤ ਵਧੀਆ।
ਮਤਲਬ ਖੁਸ਼ੀ ਦੀ ਗੱਲ ਹੈ ਵੀ 2011 ਚ ਰੂਹ ਪੰਜਾਬ ਦੀ ਬਣੀ ਤੇ ਮੈਂ ਕੋਚਿੰਗ ਦੇਣੀ ਸ਼ੁਰੂ ਕੀਤੀ 19 'ਚ,
ਹਾਂਜੀ,
19 'ਚ।
ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ 19 'ਚ, ਤੇ ਉੱਥੋਂ ਲੈ ਕੇ ਅੱਜ ਤੱਕ ਜੁੜੇ ਹੀ ਆ।
ਅੱਛਾ ਜੀ,
ਤੇ ਖੁਸ਼ੀ ਦੀ ਗੱਲ ਆ ਵੀ ਮੇਰੇ ਕੋਲ ਅੱਜ ਵੀ ਸੀਨੀਅਰ ਟੀਮ ਜਿਹੜੀ ਆ 25 ਤੋਂ 30 ਮੁੰਡੇ ਜਿਹੜੇ ਆ ਸਾਡੀ ਨਾਲ ਜੁੜੇ ਆ, ਟੀਮ ਸਾਰਾ ਟੀਮ ਰੂਹ ਪੰਜਾਬ ਦਾ ਹਿੱਸਾ ਆ।
ਵੈਰੀ ਨਾਈਸ, ਬਹੁਤ ਖੂਬ। ਪਰਿਵਾਰਕ ਰਿਸ਼ਤੇ ਸਾਰਿਆਂ ਦੇ ਨਾਲ।
ਹਾਂਜੀ, ਸਾਡਾ ਪਰਿਵਾਰ ਹੈ ਇੱਕ ਭੰਗੜਾ ਪਰਿਵਾਰ ਮੈਂ ਕਹਿੰਦਾ ਹੁੰਦਾ।
ਹਾਂਜੀ, ਨਹੀਂ ਨਹੀਂ, ਬਹੁਤ ਵਧੀਆ। ਬਹੁਤ ਸਾਰੀਆਂ ਪ੍ਰਾਪਤੀਆਂ ਤੁਸੀਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕੀਤੀਆਂ। ਸੋ ਪਹਿਲਾ ਲੋਕ ਨਾਚ ਮੇਲਾ ਜਿਹੜਾ ਕਾਫੀ ਸਫਲ ਰਿਹਾ ਸੀ ਪਿਛਲੇ ਸਾਲ,
ਹਾਂਜੀ
ਹਾਂਜੀ।
ਇਸ ਵਾਰ ਵੀ ਇਸ ਲੋਕ ਨਾਚ ਮੇਲੇ ਨੂੰ ਕਰਵਾਉਣ ਦੇ ਵਾਸਤੇ ਜਿਹੜੇ ਯਤਨ ਹੋ ਰਹੇ ਨੇ, ਉਹਨਾਂ ਯਤਨਾਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਰੇਡੀਓ ਸਪਾਈਸ ਦੀ ਟੀਮ ਜਿਹੜੀ ਹੈ ਇਸ ਤਰ੍ਹਾਂ ਦੇ ਯਤਨਾਂ ਨੂੰ ਹਮੇਸ਼ਾ ਸਪੋਰਟ ਕਰਦੀ ਹੈ। ਮੈਂ ਯਾਦ ਕਰਾ ਦਿਆਂ ਕਿ ਇਹਦੇ ਵਿੱਚ ਮੀਡੀਆ ਪਾਰਟਨਰ ਦੇ ਤੌਰ ਤੇ ਰੇਡੀਓ ਸਪਾਈਸ ਦੇ ਨਾਲ ਨਾਲ ਡੇਲੀ ਖਬਰ ਦੀ ਟੀਮ ਜਿਹੜੀ ਹੈ ਉਸ ਨੂੰ ਤੁਸੀਂ ਦੇਖ ਸਕੋਗੇ, ਔਰ ਮੰਚ ਦੇ ਉੱਤੋਂ ਵੀ ਸਾਡੀ ਜਿਹੜੀ ਸ਼ਮੂਲੀਅਤ ਹੈ ਉਹ ਇਸੇ ਸ਼ਾਨਦਾਰ ਅੰਦਾਜ਼ ਦੇ ਵਿੱਚ ਰਹੇਗੀ। ਮੈਂ ਵੀ ਯਾਦ ਕਰਾਣਾ ਕਿ ਇਹਦੇ ਵਿੱਚ ਬਹੁਤ ਸਾਰੇ ਸਾਡੇ ਸਪਾਂਸਰਸ ਨੇ ਜਿਨ੍ਹਾਂ ਦੀ ਬਦੌਲਤ ਇਹ ਮੇਲਾ ਜਿਹੜਾ ਪ੍ਰਵਾਨ ਚੜ੍ਹਨਾ ਜੀ, ਤੇ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਸੰਭਵ ਨਹੀਂ ਸੀ। ਤੇ ਇਸ ਦੇ ਵਿੱਚ ਜਿਹੜੇ ਬੱਚਿਆਂ ਦੇ ਮਾਪੇ ਨੇ, ਬੱਚੇ ਖੁਦ ਨੇ ਜਿਹੜੇ ਕਲਾਕਾਰ, ਉਹਨਾਂ ਨੂੰ ਵੀ ਅਸੀਂ ਬਹੁਤ ਸ਼ਿੱਦਤ ਨਾਲ ਸ਼ਾਮਲ ਕਰਦੇ ਹਾਂ ਤੇ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਹ ਖੁੱਲ੍ਹ ਦਿੱਤੀ ਕਿ ਉਹ ਇਸ ਰੂਹ ਪੰਜਾਬ ਦੀ ਟੀਮ ਦੇ ਉੱਤੇ ਪੂਰਾ ਇਤਬਾਰ ਕਰਦੇ ਨੇ ਕਿ ਆਪਣੇ ਬੱਚਿਆਂ ਨੂੰ ਉਹਨਾਂ ਨੇ ਮਾਂ-ਬਾਪ ਵਾਂਗ ਜਿੱਥੇ ਡੀਲ ਕੀਤਾ Gurinder Sandhu ਹੁਣਾਂ ਨੇ, ਜਸਪ੍ਰੀਤ ਹੁਣਾਂ ਨੇ, ਉਸਤਾਦ ਰਾਜੂ ਤਲਾਣੀਆਂ ਜੀ, ਅਤੇ ਨਾਲ ਨਾਲ ਮੈਂ ਜ਼ਿਕਰ ਕਰਾਂਗਾ ਆਪਣੀ ਧਿਆਣੀ Daman Sandhu ਹੁਣਾਂ ਦਾ, ਤੇ ਇਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਯਕੀਨ ਨੂੰ ਪੂਰੀ ਤਰ੍ਹਾਂ ਕਾਇਮ ਰੱਖਿਆ ਔਰ ਸ਼ਾਨਦਾਰ ਕਾਰਗੁਜ਼ਾਰੀਆਂ ਜਿਹੜੀਆਂ ਉਹ ਦੇਸ਼ ਵਿਦੇਸ਼ ਦੇ ਵਿੱਚ ਹੁਣ ਤੱਕ ਪੇਸ਼ ਕੀਤੀਆਂ। ਗੁਰਿੰਦਰ ਵੀਰ, ਮੈਨੂੰ ਇਹ ਵੀ ਦੱਸੋ ਵੀ ਇਸ ਵਾਰ ਦੇ ਮੇਲੇ ਦੇ ਵਿੱਚ ਕੀ ਕੁਝ ਵੱਖਰਾ ਹੋਣਾ, ਕਿਉਂਕਿ ਜੇ ਅਸੀਂ ਇਹਨੂੰ ਬਿਗਰ ਐਂਡ ਬੈਟਰ ਵਰਸ਼ਨ ਦੇ ਤੌਰ ਤੇ ਦੇਖਦੇ ਹਾਂ ਤਾਂ ਮੈਂ ਨਿੱਜੀ ਤੌਰ ਤੇ ਇਹਦੇ ਵਿੱਚ ਕੁਝ ਨਾ ਕੁਝ ਨਵਾਂ ਦੇਖਣਾ ਚਾਹੂੰਗਾ।
ਹਾਂਜੀ, ਜ਼ਰੂਰ।
ਬਿਲਕੁਲ ਭਾਈ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ, ਮੈਂ ਸਕਿਪ ਕਰ ਗਿਆ ਵੀ ਇਹ ਲੋਕ ਨਾਚ ਮੇਲਾ ਮੈਂ ਕਰਾਉਣਾ ਕਿਉਂ ਚਾਹਿਆ, ਕਿਉਂਕਿ ਕੰਪੀਟੀਸ਼ਨ ਬੜੇ ਹੋ ਰਹੇ ਸੀ ਭਾਈ।
ਜੀ। ਹਾਂ ਹਾਂ ਜੀ,
ਜਦੋਂ ਅਸੀਂ ਆਏ ਆ, ਸਿਰਫ ਤੁਹਾਡਾ ਮਲਵਈ ਗਿੱਧਾ ਦੇਖਿਆ ਜੀ ਅਸੀਂ 2011 'ਚ।
ਹਾਂਜੀ, ਮਾਲਵਾ ਕਲੱਬ ਦੀ ਮਾਝੀ ਚ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂਜੀ
ਤੇ ਉਸ ਤੋਂ ਬਾਕੀ ਭੰਗੜਾ ਤੇ ਗਿੱਧਾ ਇਹ ਸਾਰਿਆਂ ਨੂੰ ਪਤਾ ਸੀ ਇੱਥੇ।
ਜੀ ਜੀ,
ਤੇ ਮੇਰਾ ਸ਼ੁਰੂ ਤੋਂ ਰਿਹਾ ਵੀ ਕਿਉਂਕਿ ਮੈਂ ਆਪ ਭੰਗੜੇ ਤੇ ਗਿੱਧੇ ਦੇ ਨਾਲ ਮਲਵਈ ਗਿੱਧਾ ਜਿਹੜਾ ਆ, ਠੀਕ ਹੈ ਜੀ, ਮਲਵਈ ਗਿੱਧਾ ਪਾਉਂਦੇ ਰਹੇ ਹਾਂ, ਝੂਮਰ 'ਚ ਪਾਉਂਦੇ ਰਹੇ।
ਬਿਲਕੁਲ। ਇੱਥੋਂ ਤੱਕ ਕਿ ਬਾਕੀ ਵੰਨਗੀਆਂ ਵੀ। ਹਾਂਜੀ ਜੀ
ਹਾਂਜੀ, ਉਹ ਝੂਮਰ ਸਾਡੇ ਉਹ ਟਾਈਮ ਤੇ ਝੂਮਰ, ਮਲਵਈ ਗਿੱਧਾ ਇਹ ਕੰਪੀਟੀਸ਼ਨ ਦਾ ਹਿੱਸਾ ਸੀ।
ਜੀ, ਓਕੇ,
ਫਿਰ ਉਹ ਤੋਂ ਬਾਅਦ ਅਸੀਂ ਜਿਵੇਂ ਹੁਣ ਲੁੱਡੀ, ਸੰਮੀ, ਜਿੰਦੂਆ, ਝੁਮਰ, ਇਹ ਵਰਗੀਆਂ ਸਾਰੀਆਂ ਇੱਥੇ ਪੇਸ਼ ਕੀਤੀਆਂ ਜੀ।
ਹਾਂਜੀ, ਬਿਲਕੁਲ
ਆਪਾਂ ਵੱਖ ਵੱਖ ਮੰਚ ਤੇ ਇੱਥੇ ਮੌਕਾ ਮਿਲਿਆ ਸਾਨੂੰ ਪਰਫਾਰਮ ਕਰਨ ਦਾ।
ਜੀ ਜੀ,
ਤੇ ਉੱਥੇ ਮੈਨੂੰ ਐ ਸੀ ਵੀ ਸਾਰੀ ਜਿਹੜੀ ਆਡੀਅੰਸ ਜਿਹਨੂੰ ਗਿੱਧੇ ਭੰਗੜੇ ਤੋਂ ਬਿਨਾਂ ਵੀ ਜਿਹੜੇ ਲੋਕ ਨਾਚ ਨੇ ਉਹਨਾਂ ਦਾ ਵੀ ਪਤਾ ਲੱਗੇ।
ਹਾਂਜੀ, ਬਹੁਤ ਖੂਬ,
ਫੋਕ ਆਰਕੈਸਟਰਾ ਜਿਹੜਾ ਆ ਉਹ ਪਿਛਲੀ ਵਾਰੀ ਆਪਣੀ ਲੋਕ ਨਾਚ ਮੇਲੇ 'ਚ ਪਹਿਲੀ ਵਾਰੀ ਪਰਫਾਰਮ ਹੋਇਆ ਜੀ।
ਕਮਾਲ ਹੋ ਗਈ, ਕਮਾਲ ਹੋ ਗਈ।
ਲਾਡੀ, ਸੁਰਿੰਦਰ ਲਾਡੀ ਹਮੇਸ਼ਾ ਸਾਡੀ ਸੱਜੀ ਬਾਂਹ ਕਹਿੰਦਾ ਵੀ ਅੱਧੀ ਆਵਾਜ਼ ਤੇ ਵੀ ਸਾਡਾ ਖੜ ਜਾਂਦਾ ਆ ਕੇ ਨਾਲ।
ਨਾਲੇ ਇਦਾਂ ਦੇ ਕਲਾਕਾਰ ਬਹੁਤ ਥੋੜੇ ਆ ਇਹਨਾਂ ਮੁਲਕਾਂ 'ਚ,
ਹਾਂਜੀ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਗੁਣਾਂ ਦੀ ਗੁਥਲੀ ਕਹਿੰਦਾ ਨਹੀਂ।
ਪੰਜਾਬ 'ਚ ਤਾਂ ਹੋਣਗੇ, ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਬਹੁਤ ਘੱਟ ਆ। ਬਿਲਕੁਲ ਬਿਲਕੁਲ
ਤੇ ਉੱਤੋਂ ਭਾਜੀ ਜਿਵੇਂ ਹੁਣ ਉਸਤਾਦ ਜੀ ਆਏ, ਮੈਂ ਕਾਲਜ ਟਾਈਮ ਤੋਂ ਢੋਲੀ ਉਸਤਾਦ ਮੇਰੇ ਰਹੇ ਆਏ ਰਾਜੂ ਤਰਾਣੀਆਂ ਜੀ, ਤੇ ਜੱਸੀ ਬਾਈ ਫਿਜ਼ੀਕਲ ਕਾਲਜ ਤੋਂ ਹੁੰਦੇ ਸੀ, ਉਹ ਹੁਣ ਕੈਨੇਡਾ ਨੇ ਬਾਈ, ਉਹ ਭੰਗੜਾ ਉਹਨਾਂ ਦੇ ਕੋਲ ਮੈਂ ਕਾਲਜ ਪਾਇਆ।
ਜੀ। ਰਾਜੂ ਤਲਾਣੀਆ ਜੀ, ਜੀ, ਕਿਆ ਬਾਤ ਆ ਜੀ।
ਤੇ ਉਸ ਤੋਂ ਬਾਅਦ ਭਾਈ ਜਦੋਂ ਹੁਣ ਉਸਤਾਦ ਜੀ ਮੈਨੂੰ ਕਹਿੰਦੇ ਵੀ ਮੈਂ ਯਾਰ ਬੜੇ ਮੇਰੇ ਚੇਲੇ ਆ, ਮੈਨੂੰ ਕਿਸੇ ਨੇ ਯਾਰ ਸੱਦੇ ਨਹੀਂ, ਮੈਂ 22 ਕੰਟਰੀਆਂ ਘੁੰਮ ਗਿਆ,
ਅੱਛਾ, ਹਾਂ,
ਇੰਨੇ ਮੇਰੇ ਭੰਗੜੇ 'ਚ ਹੀ ਮੇਰੇ ਕੋਲ ਸਿੱਖ ਕੇ ਗਏ ਆ, ਪਰ ਮੈਨੂੰ ਕਦੇ ਕਿਸੇ ਨੇ ਬੁਲਾਇਆ ਨਹੀਂ।
ਸਵਾਦ ਆ ਗਿਆ। ਅੱਛਾ,
ਮੈਂ ਉਸਤਾਦ ਜੀ ਜਿੱਦਣ ਮੇਰਾ ਪਹਿਲਾ ਇਵੈਂਟ ਹੋਊਗਾ ਆਪਣਾ ਰੂਹ ਪੰਜਾਬ ਦੀ ਵੱਲੋਂ, ਪਹਿਲੀ ਆਵਾਜ਼ ਤੁਹਾਡੀ ਹੋਊਗੀ, ਤੁਹਾਨੂੰ ਹੋਊਗੀ, ਵੀ ਬਾਕੀ ਤੁਹਾਡੇ ਹੱਥ ਆ, ਬਾਕੀ ਜਿਵੇਂ ਕਹੋਗੇ।
ਹਾਂ ਹਾਂ, ਬਹੁਤ ਵਧੀਆ ਗੱਲ ਆ। ਉਹਨਾਂ ਤੋਂ ਇਲਾਵਾ ਮੈਨੂੰ ਪਤਾ ਲੱਗਿਆ ਕਿ ਗੁਣੀ ਵੀ ਦੁਬਾਰਾ ਤਸ਼ਰੀਫ ਲਿਆ ਰਿਹਾ।
ਹਾਂਜੀ, ਹੁਣ ਜੀ ਇਸ ਵਾਰੀ ਆ ਰਿਹਾ ਜੀ। ਪਿਛਲੀ ਵਾਰੀ ਉਸਤਾਦ ਜੀ ਥੋੜ੍ਹੇ ਟਾਈਮ ਲਈ ਸੀ, ਐਤਕੀ ਫਿਰ ਉਹਨਾਂ ਨੇ ਹੋਰ ਸੇਵਾਵਾਂ ਲਈਆਂ ਤੇ ਗੁਣੀ ਆ ਰਿਹਾ ਜੀ ਦੁਬਾਰਾ ਆਪਣੇ ਇਵੈਂਟ ਤੇ।
ਅੱਛਾ ਜੀ, ਬਹੁਤ ਵਧੀਆ ਜੀ।
ਤੇ ਉਹਦੇ ਵਿੱਚ ਭਾਈ ਹੁਣ ਜੇ ਵੱਖਰੇ ਦੀ ਗੱਲ ਕਰੀਏ, ਪਿਛਲੇ ਸਾਲ ਜਿਵੇਂ ਕਹਿੰਦੇ ਨਾ ਵੀ ਸਾਨੂੰ ਫੀਡਬੈਕ ਤਾਂ ਬਹੁਤ ਵਧੀਆ ਮਿਲੀ ਸਾਰੇ ਪੇਰੈਂਟਸ ਵੱਲੋਂ, ਬੜਾ ਸਾਰਿਆਂ ਨੇ ਇੰਜੋਏ ਕੀਤਾ ਵੀ ਮਤਲਬ ਕਹਿੰਦੇ ਬਹੁਤ ਵਧੀਆ ਸਾਨੂੰ ਯੂਥ ਫੈਸਟੀਵਲ ਚੇਤੇ ਆ ਗਿਆ।
ਜੀ ਜੀ ਜੀ, ਹਾਂ ਹਾਂ, ਬਿਲਕੁਲ
ਹੂੰ।
ਪਰ ਅਸੀਂ ਘਰੇ ਬਹਿ ਕੇ ਆਪ ਦੇਖਿਆ ਇਵੈਂਟ, ਹੁਣ ਆਪਣੀਆਂ ਕਮੀਆਂ ਲੱਭਣੀਆਂ ਪੈਂਦੀਆਂ ਵੀ ਹੋਰ ਕੀ ਪਿੱਛੇ ਰਹਿ ਗਿਆ, ਕੀ ਹੋਰ ਆਪਾਂ ਉਹਨੂੰ ਸੁਧਾਰਾਂਗੇ।
ਚੰਗੀ ਗੱਲ ਆ, ਬਿਲਕੁਲ ਸਹੀ ਗੱਲ ਆ, ਬਹੁਤ ਸੋਹਣੀ ਗੱਲ ਆ।
ਤੇ ਉਹ ਭਾਈ ਪਿਛਲੀ ਵਾਰੀ ਜਿਹੜਾ ਇਵੈਂਟ ਆਪਣਾ ਥੋੜਾ ਲੰਮਾ ਚਲਾ ਗਿਆ
ਬਹੁਤ।
ਹੂੰ,
ਤੇ ਪਰਫਾਰਮੈਂਸ ਬਹੁਤ ਜ਼ਿਆਦਾ ਰਿਪੀਟ ਹੋ ਰਹੀਆਂ ਸੀ।
ਹਾਂਜੀ ਹਾਂਜੀ,
ਹੂੰ।
ਠੀਕ ਹੈ, ਉਹ ਐ ਜਿਵੇਂ ਕੰਪੀਟੀਸ਼ਨ ਦਾ ਹਿੱਸਾ ਲੱਗ ਰਿਹਾ ਸੀ।
ਹਾਂ, ਫਿਰ ਉਹ ਦੇਖਣ ਵਾਲੇ ਨੂੰ ਔਡ ਲੱਗਦਾ, ਦਰਸ਼ਕ ਦੀ ਥਾਂ ਤੇ ਦੇਖੋ ਨਾ।
ਹਾਂਜੀ ਹਾਂਜੀ, ਤੇ ਉਹ ਚੀਜ਼ ਨੂੰ ਅਸੀਂ ਜਿਹੜਾ ਇਵੈਂਟ ਆ ਥੋੜਾ ਛੋਟਾ ਕੀਤਾ ਐਤਕੀ।
ਹਾਂਜੀ।
Very good.
ਸਾਡੀ ਕੋਸ਼ਿਸ਼ ਹੈ ਵੀ ਸਾਡੀ 2 ਘੰਟੇ 2.5 ਘੰਟੇ ਦੇ ਵਿੱਚ ਆਪਾਂ ਇਵੈਂਟ।
ਸੋ 4:30 ਕੜੇ ਚ ਕਰ ਦੇਣਾ ਆਪਾਂ, ਭਾਵੇਂ ਕਿ ਦਿਨ ਸ਼ਨੀਵਾਰ ਆ, ਲੋਕਾਂ ਨੂੰ ਟਾਈਮ ਸਿਰ ਵਿਹਲੇ ਕਰ ਦੇਣਾ, ਨਹੀਂ ਰੋਟੀ
ਹਾਂਜੀ ਹਾਂਜੀ, 4:30 ਬਿਲਕੁਲ ਭਾਈ,
ਹਾਂਜੀ।
ਖਵਾਉਣੀ ਪੈਣੀ ਉੱਥੇ, ਹਨਾ?
ਹਾਂਜੀ ਬਿਲਕੁਲ, ਉਹ ਵੀ ਤਾਂ ਚਲੋ ਉਹ ਤਾਂ ਹੈਗਾ ਹੀ ਹੈ ਜੀ, ਤੇ
ਪਿਛਲੀ ਵਾਰੀ ਵੀ ਖਵਾਈ।
ਬਿਲਕੁਲ ਸਹੀ,
ਨਾਲ ਖਵਾ ਕੇ ਤੋਰਾਂਗੇ।
ਉਹ ਤਾਂ ਹੈ ਹੀ। <chuckles>
ਤੇ ਪਰ ਇਸ ਵਾਰੀ ਭਾਈ ਉਹ ਘਟਾਇਆ।
ਕਿਆ ਬਾਤ ਆ,
ਦੂਜੀ ਗੱਲ, ਕੋਈ ਪਰਫਾਰਮੈਂਸ ਰਿਪੀਟ ਨਹੀਂ ਹੋ ਰਹੀ।
ਬਹੁਤ ਖੂਬ,
ਨਹੀਂ ਹੋਏਗੀ।
ਇੱਕ ਬਾਹਰੋਂ ਟੀਮਾਂ ਆਪਣੀਆਂ 2-3 ਆ ਰਹੀਆਂ ਜੀ, ਉਹਨਾਂ ਚੋਂ ਜਿਵੇਂ ਗਿੱਧੇ ਆ, ਉਹ ਛੋਟੇ ਹਰਜੀਤ ਭੈਣ ਹੋਣੀ, ਉਹ ਜਿਵੇਂ ਛੋਟਿਆਂ ਦਾ ਗਿੱਧਾ ਆ।
ਬਹੁਤ ਖੂਬ। ਹਾਂਜੀ, ਅੱਛਾ, ਆਪਾਂ ਦਮਨ ਨਾਲ ਗੱਲ ਕਰਦੇ ਹਾਂ ਗਿੱਧੇ ਬਾਰੇ, ਤੁਹਾਡੇ ਮੂੰਹੋਂ ਗਿੱਧੇ ਵਾਲੀ ਗੱਲ ਨਹੀਂ ਜਚਣੀ ਨਹੀਂ, ਮੈਨੂੰ ਪਤਾ ਤੁਸੀਂ ਗਿੱਧਾ ਪਾ ਲੈਂਦੇ ਆ,
ਹਾਂਜੀ, ਤੇ <laughs> ਠੀਕ ਹੈ ਜੀ,
<laughs>
ਪਰ ਦਮਨ ਤੁਸੀਂ ਦੱਸੋ ਵੀ ਗਿੱਧੇ ਦੇ ਵਿੱਚ ਕਿਹੜੀਆਂ ਕਿਹੜੀਆਂ ਮੁਟਿਆਰਾਂ ਜਿਹੜੀਆਂ ਉਹ ਅੰਬਰਾਂ ਨਾਲ ਗੱਲਾਂ ਕਰਨਗੀਆਂ ਫਿਰ ਐਤਕੀ?
ਹਾਂਜੀ। ਹਾਂਜੀ, ਗਿੱਧੇ ਵਿੱਚ ਹੈਗੀਆਂ ਨੇ 3 ਟੀਮਾਂ ਨੇ, ਉਹ ਸਿਰਫ ਉਹਦੇ ਵਿੱਚ ਜੂਨੀਅਰ ਗਿੱਧਾ ਹੋਏਗਾ।
ਅੱਛਾ ਜੀ,
ਆਪਾਂ ਆਪਣੀ ਟੀਮ ਚੋਂ ਗਿੱਧਾ ਨਹੀਂ ਲੈ ਕੇ ਆ ਰਹੇ ਐਤਕੀ।
ਅੱਛਾ, ਤੁਸੀਂ ਥੋੜੀ ਵੱਖਰੀ ਵੰਨਗੀ ਲੈ ਕੇ ਆਓਗੇ,
ਸਾਡੇ ਬੱਚੇ, ਹਾਂਜੀ, ਵੱਖਰਾ ਉਹ ਫੋਕ Song ਗਾਉਣਗੇ ਆਪ, ਉਹ ਨਾਲ ਰਾਜੂ ਭਾਜੀ ਢੋਲਕੀ ਵਜਾਣਗੇ ਉਸਤਾਦ, ਤੇ ਲਾਡੀ ਭਾਜੀ,
ਕਿਆ ਬਾਤ ਆ। ਹੂੰ, ਹਾਂ, ਕਿੰਨੇ ਸਾਜ਼ ਵਜਾ ਲੈਂਦੇ ਹੋ, ਕਿਆ ਬਾਤ ਆ।
ਹਾਂਜੀ,
ਹਾਂ, ਲਾਡੀ ਭਾਜੀ ਵੀ ਨਾਲ ਕਰ ਰਹੇ ਨੇ।
ਬਹੁਤ ਖੂਬ,
ਗੀਤ ਸੰਗੀਤ ਦਾ ਕੁਛ ਇੱਦਾਂ ਦਾ ਹੋਏਗਾ,
ਲੋਕ
ਨਾਲੇ ਵੈਰਾਈਟੀ ਹੋ ਜਾਏਗੀ।
ਵਰਾਇਟੀ ਹੋ ਜਾਏਗੀ, ਲੋਕ
ਗੀਤ ਭਾਈ ਜਿਵੇਂ ਆਪਾਂ ਕਹਿੰਦੇ।
ਬਹੁਤ ਸੋਹਣਾ, ਬਹੁਤ ਸੋਹਣਾ।
ਗੀਤ ਟਾਈਪ ਨਾ। ਤੇ
ਤੇ ਉਹ 'ਚ ਜਸਪ੍ਰੀਤ ਧੁੰਮਾ ਪਾਊਗੀ ਫਿਰ?
ਜਸਪ੍ਰੀਤ ਸਿਖਾ ਰਹੀ ਹੈ ਉਹਨਾਂ ਨੂੰ।
ਇੱਥੇ ਰੱਖ।
ਪਰ ਉਹਦਾ ਉਹਨਾਂ ਦਾ ਵੱਖਰਾ ਫੋਕ Song ਜਿਹੜਾ ਆਪਾਂ ਵੱਖਰਾ ਲੈ ਕੇ ਆ ਰਹੇ ਹਾਂ।
ਉਹ ਬੱਚੇ ਛੋਟਿਆਂ ਦਾ ਵੱਖਰਾ ਹੈ, ਬੱਚੇ ਛੋਟੇ ਆਪ ਗਾਉਣਗੇ।
ਹਾਂ, ਚਲੋ ਹੁਨਰ ਸਾਹਮਣੇ ਆਉਣਾ ਚਾਹੀਦਾ। ਸੋ ਗਿੱਧੇ ਦੀਆਂ ਤਿੰਨ ਟੀਮਾਂ ਆ ਰਹੀਆਂ ਜੀ?
ਹਾਂਜੀ, ਹਾਂ। ਗਿੱਧੇ ਦੀਆਂ ਤਿੰਨ ਟੀਮਾਂ ਨੇ, ਹਾਂਜੀ, ਵੱਡੀਆਂ।
ਠੀਕ ਹੈ। ਫਿਰ ਸੰਧੂ ਸਾਹਿਬ ਨੇ ਗੁੱਸਾ ਕਰ ਜਾਣਾ ਜੇ ਉਹਨਾਂ ਦੀ ਇੱਕ ਵੀ ਬੋਲੀ ਰਿਪੀਟ ਹੋ ਗਈ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ।
ਨਹੀਂ ਸਰ,
ਨਹੀਂ, ਉਹਨਾਂ ਦੇ ਭਾਈ ਬੋਲੀ ਨਹੀਂ, ਉਹ ਚਲੋ ਟੀਮਾਂ ਦੋ ਨੇ, ਸੀਨੀਅਰ ਟੀਮਾਂ ਦੋ ਨੇ, ਜੂਨੀਅਰ ਇੱਕੋ ਹੀ ਹੈ ਟੀਮ।
ਸੀਨੀਅਰ ਦੋ ਟੀਮ ਨੇ ਸੀਨੀਅਰ।
ਅੱਛਾ,
ਤੇ ਉਹਦੇ 'ਚ ਫਿਰ ਅਸੀਂ ਆਪ ਅਸੀਂ ਕਿਹਾ ਵੀ ਗਿੱਧਾ ਜੇ ਬਾਕੀ ਦੇਖਣ, ਅਸੀਂ ਆਪਣਾ ਹੋਰ ਵੱਖਰੇ ਬਸ ਲੈ ਕੇ
ਠੀਕ ਹੈ,
ਅਸੀਂ ਫਿਰ ਆਪਣੀ ਅਕੈਡਮੀ ਚੋਂ ਗਿੱਧਾ ਨਹੀਂ ਐਤਕੀ ਲੈ ਕੇ ਆ ਰਹੇ
ਚੱਲੀਏ।
ਬਹੁਤ ਖੂਬ
ਤੇ ਹਾਂਜੀ, different ਹੋਏਗਾ।
ਤੇ ਉਹਦੇ 'ਚ ਅਸੀਂ ਫੋਕ Song ਐਡ ਕੀਤਾ ਭਾਈ ਇੱਕ, ਤੇ ਲੋਕ ਰੰਗ ਜਿਹੜੇ ਉਹ ਲੋਕ ਗੀਤ ਉਹ
ਜੀ,
ਐਤਕੀ
ਸੁਣਨ ਨੂੰ ਮਿਲਣਗੇ
ਕਿਆ ਬਾਤ ਆ।
ਸੰਮੀ ਆਏਗੀ ਸੀਨੀਅਰ ਗਰਲਸ ਦੀ।
ਗੁਣੀ ਦੀ ਆਵਾਜ਼ 'ਚ ਵੀ।
ਸੁਖਜਿੰਦਰ ਲਾਡੀ ਹੁਣੀ ਬੀਨ ਵੀ ਵਜਾਉਣਗੇ?
ਬਿਲਕੁਲ ਜੀ, ਉਹ ਤਾਂ ਪੂਰੇ ਸੱਪ ਕੱਢਣੇ ਉਹਨੇ ਇੱਥੇ ਆ ਕੇ।
ਹਾਂਜੀ।
ਅੱਛਾ, ਉਹਨਾਂ ਨੂੰ ਦੱਸ ਦਿਓ ਵੀ ਨਿਊਜ਼ੀਲੈਂਡ ਸੱਪ ਹੈ ਨਹੀਂ,
ਪਰ ਉਹ ਬਣ ਬਣ ਬਣਾ ਦਿੰਦਾ ਜੀ।
ਉਹਨੇ ਕੱਢ ਦੇਣਾ ਕਦੇ ਖੱਲਾ ਖੂੰਜਾਂ ਚੋਂ ਕਦੇ।
ਹਾਂਜੀ ਹਾਂਜੀ ਹਾਂਜੀ, ਆਪੇ ਹੀ ਮਿਲਦੇ ਆਉਂਦਾ ਜੀ ਬੀਨ ਸੁਣ ਕੇ।
ਹਾਂ,
ਸੁਖਜਿੰਦਰ ਸਿੰਘ ਲਾਡੀ ਸਾਡਾ ਬਹੁਤ ਪਿਆਰਾ ਮਿੱਤਰ, ਬਹੁਤ ਹਰਮਨ ਪਿਆਰਾ। ਕਹਿੰਦੇ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪ੍ਰੋਗਰਾਮ ਦੀਆਂ ਮੁਬਾਰਕਾਂ ਸੰਧੂ ਵੀਰ ਸਾਰੀ ਟੀਮ ਨੂੰ, ਮਿਲਦੇ ਹਾਂ ਜੀ ਜਲਦੀ, ਚੜ੍ਹਦੀ ਕਲਾ। ਔਰ ਇਹ ਬੰਦਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦਾ ਜੀ, ਬਹੁਤ ਆਪਣੇ ਕੰਮ ਦੇ ਪ੍ਰਤੀ ਸਮਰਪਿਤ ਹੈ
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ ਜੀ, ਜਿੰਨੀ ਉਹਦੇ ਚ ਕਲਾ ਆ, ਮੈਂ ਗੁਣਾਂ ਦੀ ਗੁੱਥੜੀ ਕਹਿੰਦਾ ਹੁੰਦਾ ਸਾਡੇ ਵੀਰ ਨੂੰ, ਤੇ ਓਨਾ ਹੀ ਨੀਵਾਂ ਹੋ ਕੇ ਵੀਰ ਸਾਡਾ ਆਪਣੇ ਚੜ੍ਹਾਈ ਚੜ੍ਹ ਰਿਹਾ ਆ।
ਜੀ। ਕਿਆ ਬਾਤ ਆ। ਅਮਰਿੰਦਰ ਸਿੰਘ ਕਪਤਾਨ ਪੱਗ ਬਹੁਤ ਸੋਹਣੀ ਬੰਨ੍ਹਦੇ ਆ ਤੇ ਬਾਕੀਆਂ ਦੇ ਵੀ ਬਹੁਤ ਸੋਹਣੀ ਬੰਨ੍ਹਣ ਦੀ ਤਿਆਰੀ ਰੱਖਦੇ ਹਮੇਸ਼ਾ।
ਸਹੀ,
ਤੇ ਉਹ ਕਹਿੰਦੇ ਸਤਿ ਸ਼੍ਰੀ ਅਕਾਲ ਗੁਰਿੰਦਰ ਭਾਜੀ ਤੇ ਪਰਮਿੰਦਰ ਭਾਜੀ, ਮਿਹਰਬਾਨੀ ਜੀ ਕਪਤਾਨ ਸਾਹਿਬ, ਇੱਥੇ ਕਪਤਾਨੀ ਲਿਸ਼ਕਦੀ ਰਹੇ। ਮੈਨੂੰ ਇਹ ਵੀ ਦੱਸੋ ਵੀ ਖਾਣ ਪੀਣ ਦੇ ਬਾਹਰ ਸਟਾਲਸ ਵਗੈਰਾ ਜਾਂ ਇਮੀਟੇਸ਼ਨ ਜੁਐਲਰੀ ਨੂੰ ਲੈ ਕੇ ਕਈ ਵਾਰ ਸਾਡੀਆਂ ਭੈਣਾਂ ਨੂੰ ਹੁੰਦਾ ਚਾਅ, ਫੋਟੋਆਂ ਵਧੀਆ ਆਉਣ, ਇੱਦਾਂ ਦਾ ਅਰੇਂਜਮੈਂਟ ਬਾਹਰ ਹੈਗਾ?
ਹਾਂਜੀ ਭਾਜੀ, ਆਪਣਾ ਫੂਡ ਸਟਾਲ ਤਾਂ ਲੱਗੂਗਾ ਹੀ, ਤੇ ਸਪਾਈਸ ਤੜਕੇ ਤੋਂ ਵੀਰ ਹੁਣੀ ਆ ਆਪਣੇ।
ਅੱਛਾ, ਜਸਵੀਰ ਹੋਣੀ,
ਹਾਂਜੀ।
ਹਾਂਜੀ ਹਾਂਜੀ, ਜਸਵੀਰ ਹੁਣੀ ਉਹਨਾਂ ਦਾ।
ਹਾਂਜੀ, ਬੰਦੇ ਬੜੇ ਖਤਰਨਾਕ ਆ, ਨਾਲ ਇੰਦਰਜੀਤ ਸਿੰਘ ਹੁੰਦਾ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ, ਤੇ ਉਹਨਾਂ ਦੀ ਸਟਾਲ ਹੋਊਗੀ।
ਹਾਂ, ਵੈਰੀ
ਬਾਕੀ ਜ਼ਿਲ੍ਹੇ ਦੀ ਅਸੀਂ ਹਲੇ ਫਾਈਨਲ ਨਹੀਂ ਕੀਤਾ, ਕਿਉਂਕਿ ਸਾਨੂੰ ਐ ਹੁੰਦਾ ਵੀ ਸਾਰੇ ਅੰਦਰ ਬੈਠ ਕੇ ਆਨੰਦ ਮਾਣਨ ਆਪਣੇ ਪਰਫਾਰਮੈਂਸ ਦੀ, ਕਿਉਂਕਿ ਇਹ ਵੀ ਉਧਰ ਬੀਬੀਆਂ ਕਈ ਵਾਰੀ ਆਪਣੇ ਝੁਮਕੇ ਝਮਕੇ ਵੇਖਦੀਆਂ ਹੁੰਦੀਆਂ, ਤੇ ਉਧਰ ਇੰਨੀ ਸੋਹਣੀ ਪਰਫਾਰਮੈਂਸ ਲੰਘ ਜੇ ਤੇ ਬਾਅਦ 'ਚ ਫਿਰ ਲਾਈਵ ਤੇ ਹੀ ਦੇਖਦੇ ਹੀ ਆ ਕੇ ਘਰੇ।
ਵੈਰੀ ਗੁੱਡ, ਕਿਆ ਬਾਤ। ਦਮਨ ਦਾ ਚਿਹਰਾ ਖਿੜ ਗਿਆ।
ਨਹੀਂ,
ਤੇ ਉਹ ਚੀਜ਼ ਹੈ ਵੀ ਬਾਕੀ ਤਾਂ ਆਪਾਂ ਸਾਰਾ ਵਧੀਆ ਉੱਥੇ ਲੱਕੀ ਵੀਰ ਹੋਣੀ ਉਹ ਡੈਕੋਰੇਸ਼ਨ ਦਾ ਉਹ ਸਾਰਾ ਸਾਂਭ ਰਿਹਾ ਜੀ।
ਬਹੁਤ ਸੋਹਣਾ, ਬਹੁਤ ਸੋਹਣਾ। ਤੇ ਮੈਂ ਜਿਹੜਾ ਹੁਣ ਪੋਸਟਰ ਸਕਰੀਨ ਦੇ ਉੱਤੇ ਲੈ ਕੇ ਆਇਆ, ਉਹਦੇ ਵਿੱਚ ਇਹ ਸਾਰੀ ਜਾਣਕਾਰੀ ਮੌਜੂਦ ਹੈ। ਰੂਹ ਪੰਜਾਬ ਦੀ ਨਿਊਜ਼ੀਲੈਂਡ ਬੜੇ ਮਾਣ ਦੇ ਨਾਲ ਪੇਸ਼ ਕਰਦੇ ਨੇ ਦੂਸਰਾ ਪੰਜਾਬੀ ਲੋਕ ਨਾਚ ਮੇਲਾ ਔਕਲੈਂਡ ਨਿਊਜ਼ੀਲੈਂਡ ਦੇ ਵਿੱਚ। ਔਰ ਇਹ ਪਹਿਲਾਂ ਵੀ ਮੇਲਾ ਹੋਇਆ ਸੀ ਔਰ ਉਦੋਂ ਵੀ ਤੁਸੀਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਸੀਟਾਂ ਬਹੁਤ ਲਿਮਟਿਡ ਨੇ, ਸੋ ਟਿਕਟ ਕੇਵਲ $10 ਰੱਖੀ ਗਈ ਹੈ। 4:30 ਵਜੇ ਦਰਵਾਜ਼ੇ ਜਿਹੜੇ ਖੁੱਲ੍ਹ ਜਾਣੇ ਜੀ, ਜਿੰਨਾ ਪਹਿਲਾਂ ਆਉਂਗੇ ਉਨੀ ਵਧੀਆ ਸੀਟ ਤੇ ਤੁਸੀਂ ਬਹਿ ਜਾਓਗੇ। ਮੇਰੇ ਖਿਆਲ VIP ਵਾਲਾ ਤੁਸੀਂ ਟਾਂਟਾ ਹੀ ਮੁਕਾਤਾ ਹੋਣਾ।
ਹਾਂਜੀ, VIP ਵੀ ਰੱਖਿਆ ਬਾਈ, ਜਿੰਨੇ ਵੀ ਸਪਾਂਸਰ, ਮੈਂ ਉਹੀ ਗੱਲ ਕਰਨ ਲੱਗਾ ਸੀ, ਜਿੰਨੇ ਵੀ
ਅੱਛਾ,
ਸਪਾਂਸਰਸ ਦੇ।
ਸਪਾਂਸਰ ਤੋਂ ਬਿਨਾਂ ਇਹ ਸੰਭਵ ਨਹੀਂ ਹੈਗਾ ਬਾਈ ਵੀ ਇੱਥੇ।
ਬਿਲਕੁਲ ਸਹੀ। ਸੋ ਉਹਨਾਂ ਦੇ ਮਾਣ ਸਤਿਕਾਰ ਵਜੋਂ ਉਹਨਾਂ ਨੂੰ
ਬਿਲਕੁਲ ਬਿਲਕੁਲ ਬਾਈ,
ਹਾਂਜੀ
ਕੁਝ ਸੀਟਾਂ ਰਿਜ਼ਰਵ ਰੱਖੀਆਂ ਗਈਆਂ
ਹੁਣ ਇਸ ਹਾਲਾਤ 'ਚ ਜਿਹੋ ਜਿਹੀ ਸਿਚੁਏਸ਼ਨ ਇੱਥੇ ਹੈਗੀ ਆ, ਆਪਾਂ ਸਾਰੇ ਜਾਣਦੇ ਆ, ਤੇ ਸੈਸ਼ਨ ਦੇ ਟਾਈਮ ਤੇ ਆਪਣੇ ਸਿੰਗਰ ਵੀ ਬਹੁਤ ਆ ਰਹੇ ਆ, ਹਰ ਰੋਜ਼ ਕੋਈ ਇਵੈਂਟ ਹੋ ਰਿਹਾ ਆ।
ਜੀ। ਜੀ, ਜੀ। ਅੱਛਾ ਜੀ।
ਉਹਦੇ ਬਾਵਜੂਦ ਵੀ ਭਾਜੀ ਮੈਨੂੰ ਐਂ ਲੱਗਦਾ ਵੀ ਮੈਨੂੰ ਲੱਗਦਾ ਸੀ ਵੀ ਮੈਂ ਇਕੱਲਾ ਹੀ ਲੋਕ ਨਾਚਾਂ ਨੂੰ ਪਿਆਰ ਕਰਨ ਵਾਲਾ ਆ, ਪਰ ਜਿਹੜੀ ਸਪੋਰਟ ਚ ਅੱਧੀ ਆਵਾਜ਼ ਨਾਲ ਮੇਰੇ ਸਾਰੇ ਨਾਲ ਸਪਾਂਸਰਸ ਖੜਦੇ ਆ ਤੇ ਸਾਰੇ ਜਿਹੜਾ ਆਪਣਾ ਮੀਡੀਆ ਆ, ਜਿਵੇਂ ਰੇਡੀਓ ਸਪਾਈਸ ਤੋਂ ਭਾਈ ਤੁਸੀਂ ਹਮੇਸ਼ਾ ਨਵਤੇਜ ਭਾਈ ਹੋਣੀ
ਹਾਂਜੀ। ਨਹੀਂ, ਸਾਰੇ ਨਾਲ ਆ ਜੀ, ਸਾਰੇ ਨਾਲ ਆ। ਜੀ ਜੀ ਜੀ। ਨਹੀਂ ਤੇ ਸਾਰੇ ਨਾਲ ਹੀ ਆ ਜੀ।
ਨਵਤੇਜ ਭਾਜੀ।
ਤੇ ਡੇਲੀ ਖਬਰ ਤੋਂ ਸ਼ਰਨਵੀਰ ਹੋਣੀ।
ਨਹੀਂ, ਸਾਡਾ ਤੁਸੀਂ ਪਰਿਵਾਰ ਆ ਤੇ ਪਰਿਵਾਰ ਦੇ ਨਾਲ ਹੀ ਖੜਨਾ ਪੈਣਾ।
ਹਾਂ, thank you ਬਾਈ, ਮਾਣ ਆ ਵੱਡੇ ਭਰਾਵਾਂ ਤੇ।
ਜੀ ਜੀ ਜੀ, ਹਮੇਸ਼ਾ ਹਮੇਸ਼ਾ
ਤੇ ਸ਼ਰਨਵੀਰ ਆ, ਉਹ ਬਹੁਤ ਸਪੋਰਟ ਹਰ ਪੱਖੋਂ ਨਾਲ ਕਰਦੇ ਆ, ਡੇਲੀ ਖਬਰ ਦੇ ਨਾਲ ਸਾਰੀ ਟੀਮ ਜਿਹੜੀ ਆ ਨਾਲ ਖੜੀ ਆ।
ਜੀ। ਟਰੰਗੇ ਤੋਂ ਨਵੀਂ ਹੁਣੀ ਕਹਿੰਦੇ ਵੀ ਖਿੱਚ ਕੇ ਰੱਖੋ ਕੰਮ ਬਾਈ ਜੀ, ਕਿਆ ਬਾਤ ਆ।
ਹਾਂ, ਤੇ thank you ਬਾਈ ਸਾਰੇ।
ਤੁਸੀਂ ਆਉਣਾ ਬਈ ਟਰੰਗੇ ਵਾਲਿਓ, ਤੇ ਇਹ ਨਾ ਹੋਵੇ ਵੀ ਤੁਸੀਂ ਮਿਸ ਕਰ ਜਾਓ।
ਹੂੰ।
ਬੈਸਟ ਵਿਸ਼ੇਸ ਟੂ ਗੁਰਿੰਦਰ ਬਾਈ। ਮੈਂ ਯਾਦ ਕਰਾ ਦਿਆਂ, 14 ਸਤੰਬਰ ਦੀ ਸ਼ਾਮ 4 ਵਜੇ ਤੁਸੀਂ ਆਪੋ ਆਪਣੇ ਘਰਾਂ ਤੋਂ ਤੁਰ ਪੈਣਾ, ਤਾਂ ਕਿ ਤੁਸੀਂ 4:30 ਵਜੇ ਵੱਜਦਿਆਂ ਨੂੰ ਜਿੱਦੇ ਦਰਵਾਜ਼ਾ ਖੋਲ੍ਹਿਆ ਤੇ ਤੁਸੀਂ ਹੌਲੀ ਦੇਣੀ ਅੰਦਰ ਆ ਕੇ ਬਹਿ ਜਾਣਾ, ਤੇ ਤੁਹਾਡਾ ਫੁੱਲ ਐਂਟਰਟੇਨਮੈਂਟ ਦੀ ਜ਼ਿੰਮੇਵਾਰੀ। ਕੇਵਲ $10 ਦੀ ਟਿਕਟ ਆ। ਵੈਨਿਊ BNZ theatre ਆ ਜੀ, ਜਿੱਥੇ ਕਿ ਡਿਊ ਡ੍ਰੌਪ ਇਵੈਂਟ ਸੈਂਟਰ ਦਾ ਇੱਧਰਲਾ ਪਾਸਾ ਜਿਹੜਾ, ਤੇ ਦੂਜੇ ਪਾਸੇ ਜੇ ਮੈਂ ਹੋਰ ਜਾਣਕਾਰੀ ਦੀ ਗੱਲ ਕਰਾਂ ਤੇ ਤੁਸੀਂ ਈਮੇਲ ਵੀ ਕਰ ਸਕਦੇ ਹੋ ਰੂਹ ਪੰਜਾਬ ਦੀ nz@gmail.com। ਇਸ ਤੋਂ ਇਲਾਵਾ ਤੁਸੀਂ ਲੌਗਇਨ ਵੀ ਕਰ ਸਕਦੇ ਹੋ www.ruhpunjabdnz.com ਦੇ ਉੱਤੇ, ਜਾਂ ਫੋਨ ਕਰ ਸਕਦੇ ਹੋ, ਮੈਸੇਜ ਵੀ ਭੇਜ ਸਕਦੇ ਹੋ 0210710339 ਦੇ ਉੱਤੇ। ਇਹ ਗੱਲਬਾਤ ਜਿਹੜੀ ਹੈ ਤੁਸੀਂ ਅੱਗੇ ਕਰ ਸਕਦੇ ਹੋ। ਟਿਕਟਾਂ ਦੀ ਵੈਸੇ ਇਸ ਵੇਲੇ ਸਿਚੁਏਸ਼ਨ ਹੈ ਕੀ?
ਟਿਕਟਾਂ ਭਾਈ ਪਹਿਲ ਤਾਂ ਮੈਂ ਆਪਣੀ ਅਕੈਡਮੀ ਤੇ ਰੱਖਿਆ ਜੀ ਬੱਚਿਆਂ ਦੀ, ਤੇ ਉਸ ਤੋਂ ਬਾਅਦ ਜਿੰਨੇ ਵੀ ਆ ਉਹ ਸਾਨੂੰ ਮੈਸੇਜ ਕਰਕੇ ਬੁੱਕ ਕਰਾ ਸਕਦੇ ਟਿਕਟਾਂ ਹੁਣ ਵੀ ਸਾਨੂੰ ਇੰਨੀਆਂ ਟਿਕਟਾਂ ਚਾਹੀਦੀਆਂ।
ਓਕੇ, ਹਾਂਜੀ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਨੰਬਰ ਦੇਖ ਲਿਆ ਸਾਰਿਆਂ ਨੇ ਸਕਰੀਨ ਤੇ ਜਾਂ ਦੇਖ ਰਹੇ ਹੋ, ਤੇ ਉਹ ਟੈਕਸਟ ਕਰਕੇ ਮੈਨੂੰ ਆਪਣਾ ਨਾਮ ਲਿਖ ਕੇ ਉਹ ਭੇਜ ਦੇਣ, ਕਿਉਂਕਿ ਜਲਦੀ ਹੁਣ ਟਿਕਟਾਂ ਅਸੀਂ ਰੱਖਣੀਆਂ ਆ ਬਾਹਰ।
ਹਾਂਜੀ, ਬਿਲਕੁਲ ਸਹੀ ਜੀ।
ਤੇ ਜਿੱਦਾਂ ਵੀ ਹੋਊਗਾ ਉਹ ਕੰਟੈਕਟ ਕਰ ਸਕਦੇ ਆ ਫੋਨ ਕਰਕੇ ਜਾਂ
ਜੇ ਹਿਸਾਬ ਨਾਲ ਤੁਸੀਂ ਗੱਲਾਂ ਬਾਤਾਂ ਕਰਦੇ, ਮਤਲਬ ਟਿਕਟਾਂ ਪਹਿਲਾਂ ਮੁੱਕ ਜਾਣੀਆਂ, ਪਹਿਲਾਂ ਲੈ ਲਓ ਤਾਂ ਵਧੀਆ ਹੈ ਨਾ,
ਉਹ ਭਾਈ ਨੇੜੇ ਆ ਕੰਮ। ਹਾਂਜੀ ਹਾਂਜੀ ਹਾਂਜੀ,
ਨੇੜੇ ਹੈ, ਹਾਂਜੀ।
ਕੰਮ ਲਾਗੇ ਆ ਗਿਆ ਹੁਣ।
ਕੰਮ ਨੇੜੇ ਆ ਤੇ ਜਿੱਦਾਂ ਵੀ ਆਪਣਾ ਹੋਊਗਾ, ਕਿਉਂਕਿ ਭਾਈ ਵੱਡੀ ਗੱਲ ਆ ਲੋਕ ਨਾਚ ਜਿੰਨੇ ਵੀ ਆਪਣੀ ਅਕੈਡਮੀ ਦੇ ਨੇ ਜੀ, ਉਹ ਸਾਰੇ ਲਾਈਵ ਹੋ ਰਹੇ ਆ, ਇੱਕ ਵੀ ਰਿਕਾਰਡਿੰਗ ਤੇ ਨਹੀਂ ਆ
ਹਾਂ,
ਇੱਕ ਵੀ
ਕਿਆ
ਆਪਣੀ ਰੂਹ ਪੰਜਾਬ ਦੀ ਅਕੈਡਮੀ ਤੋਂ।
ਰਿਕਾਰਡਿੰਗ
ਬਾਤ ਆ, ਬਹੁਤ ਚੁਣੌਤੀ ਵਾਲਾ ਕੰਮ ਆ।
ਭਾਵੇਂ ਹਾਂਜੀ ਬਿਲਕੁਲ ਭਾਈ, ਭਾਵੇਂ ਉਹ ਸੰਮੀ ਦੇਖਣ ਨੂੰ ਮਿਲੇਗੀ, ਲੁੱਡੀ
ਆਹ
ਐਤਕੀ ਸੀਨੀਅਰ ਸੰਮੀ ਹੈਗੀ ਗਰਲਸ ਦੀ।
ਐਤਕੀ ਸੀਨੀਅਰ ਸੰਮੀ ਆ। ਸਭ ਤੋਂ ਵੱਡੀ ਗੱਲ ਆ ਭਾਈ ਇੱਥੇ ਸੀਨੀਅਰ ਦੀ ਟੀਮ ਹੈ ਨਹੀਂ ਜੀ, ਜੇ ਹੈਗੀਆਂ ਆ ਪਤਾ ਨਹੀਂ, ਮਤਲਬ ਮੈਂ ਹੁਣ ਦੇਖਿਆ ਨਹੀਂ ਕਦੀ।
ਹਾਂ ਹਾਂ ਨਹੀਂ ਹੋਵੇ ਵੀ ਤਾਂ ਵੀ ਕੋਈ ਨਹੀਂ, ਤੁਸੀਂ ਤਾਂ ਆਪਣੇ, ਹਾਂਜੀ,
ਤੇ ਹਾਂਜੀ ਅਸੀਂ ਉਹ ਸੀਨੀਅਰ ਟੀਮ
ਹੂੰ।
ਜੋ ਤੁਹਾਡਾ ਰੰਗ ਹੈ ਤੁਸੀਂ ਪੇਸ਼ ਕਰ ਦੇਣਾ।
ਵੱਲੋਂ, ਹਾਂਜੀ ਸੀਨੀਅਰ ਟੀਮ ਦੀ ਲੁੱਡੀ ਨਹੀਂ ਦੇਖੀ ਹੋਣੀ ਭਾਈ ਤੁਸੀਂ ਇੱਥੇ।
ਹਾਂ। ਸੀਨੀਅਰ ਬॉयਜ਼ ਸੀਨੀਅਰ ਦੀ ਲੁੱਡੀ ਆਈ।
ਸੀਨੀਅਰ ਬॉयਜ਼ ਦੀ ਲੁੱਡੀ ਐਤਕੀ ਪੇਸ਼ ਹੋ ਰਹੀ ਆ, ਕਈ ਲੁੱਡੀ ਕੁੜੀਆਂ ਦੀ ਵੀ ਹੁੰਦੀ ਆ, ਮੁੰਡਿਆਂ ਦੀ ਵੀ।
ਠੀਕ ਹੈ ਜੀ।
ਤੇ
ਆਈਟਮ ਕੋਈ ਵੀ ਲੰਬੀ ਨਹੀਂ ਹੋਣੀ ਚਾਹੀਦੀ, ਨੇ ਮੈਂ ਉੱਠ ਕੇ ਆ ਜਾਣਾ,
<laughs>
ਬਾਹਰ ਬਾਹਰੋਂ ਲੋਕ ਲਾ ਲੈਣੇ ਭਾਈ ਅਸੀਂ।
ਮੈਂ ਪਹਿਲਾਂ ਹੀ ਦੱਸ ਦੇਣਾ। ਇਹ ਨਾ ਹੋਵੇ ਵੀ ਤੁਸੀਂ ਹਟੋ ਹੀ ਨਾ ਮੁੜ ਕੇ ਵੀ ਭਾਜੀ ਹੁਣ 18 ਮਿੰਟ ਦਾ ਭੰਗੜਾ ਆ ਗਿਆ।
ਭਾਈ ਤੁਸੀਂ ਜਦੋਂ ਪਰਫਾਰਮੈਂਸ ਦੇਖੋਗੇ ਤੁਹਾਡਾ ਜੀ ਕਰਨਾ ਵੀ ਇਹ ਮੌਕਾ ਹੀ ਨਾ,
ਮੈਂ ਆਪ ਨੱਚ ਲਾਂ।
ਬਿਲਕੁਲ ਸਹੀ।
ਉਸਤਾਦ ਜੀ ਦਾ ਢੋਲ ਜਦੋਂ ਵੱਜਣਾ ਜੀ।
ਪਰ ਤੁਸੀਂ ਜ਼ਾਲਮ ਦੇ ਬੱਚੇ ਆ, ਤੁਸੀਂ ਸਾਨੂੰ ਮੂਹਰੇ ਬਹਿ ਕੇ ਦੇਖਣ ਨਹੀਂ ਦਿੰਦੇ।
ਅਸੀਂ ਤਾਂ ਪਿੱਛੇ ਖੜ ਕੇ ਤੇ ਉੱਥੇ ਕੀ ਮਾੜਾ ਮੋਟਾ ਦੇਖ ਦੁਖ ਲਈ ਜਾ ਕਿਤੇ।
ਨਾ ਜਿਹੋ ਜਿਹੀ ਜਿਹੜੀ ਪਰਫਾਰਮੈਂਸ ਹੈ, ਤੁਹਾਨੂੰ ਮੌਕਾ ਦਿਆਂਗੇ ਭਾਈ ਅੱਗੇ ਬਹਿ ਕੇ ਵੀ ਦੇਖਣ ਦਾ।
ਹਾਂ, ਬੜਾ ਦਿਲ ਕਰਦਾ ਹੁੰਦਾ ਕਈ ਵਾਰੀ ਵੀ ਆਹ ਚੀਜ਼ ਮੂਹਰੇ ਬਹਿ ਕੇ ਦੇਖੀਏ ਨਾ।
ਹਾਂਜੀ, ਇਹ ਵੱਡੀ ਗੱਲ ਭਾਈ, ਹੁਣ ਜਿੱਥੇ ਰਿਦਮਾਂ ਵੱਜਣੀਆਂ ਉਸਤਾਦ ਦੇ ਢੋਲ ਦੀਆਂ, ਰਾਜੂ ਤਲਾਣੀਆਂ ਦਾ, ਤੇ ਉੱਥੇ ਗੁਣੀ ਦੀ ਆਵਾਜ਼ 'ਚ ਜਦੋਂ ਬੋਲੀਆਂ ਪੈਣੀਆਂ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਭਾਈ।
ਜੀ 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 ਹਾਂ, ਕਿਆ ਬਾਤਾਂ, ਕਿਆ
ਠੀਕ ਹੈ ਜੀ, ਤੇ
ਹੂੰ।
ਬਾਤਾਂ, ਇਹ 'ਚ ਕੋਈ ਸ਼ੱਕ ਨਹੀਂ।
ਮੈਨੂੰ ਲੱਗਦਾ ਵੀ ਇੰਜੋਏ ਕਰੋਗੇ ਸਾਰੇ।
ਕਈ ਵਾਰੀ ਤਾਂ ਵੈਰਾਗ ਜਾਗ ਪੈਂਦਾ ਮਨ ਦੇ ਅੰਦਰ ਸੁਣ ਕੇ ਕਿ ਪੰਜਾਬ ਹੀ ਆ ਗਏ ਆਪਾਂ, ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਈ।
ਸਾਡੇ ਬਹੁਤ ਸਾਰੇ ਮਿੱਤਰ ਪਿਆਰੇ ਜੁੜੇ ਹੋਏ, ਬਲਜੀਤ ਫਰਵਾਲੀ, ਹਰਿੰਦਰ ਸਿੰਘ ਮਾਨ, ਸਿਮਰਨ ਧਾਲੀਵਾਲ ਤੇ ਨਾਲ ਨਾਲ ਰਾਮ ਸਿੰਘ ਜੀ, ਕਿਰਨਜੋਤ ਕੌਰ ਤੇ ਇਸ ਤੋਂ ਇਲਾਵਾ ਸੈਮ ਅਰੋੜਾ ਹੁਣਾਂ ਨੂੰ ਅਸੀਂ ਇਸ ਵਿੱਚ ਸ਼ਾਮਲ ਕਰਦੇ ਹਾਂ। ਬਹੁਤ ਮਿਹਰਬਾਨੀ ਜੀ। ਆਖਰ ਦੇ ਵਿੱਚ ਕੋਈ ਆਪਣੇ ਵੱਲੋਂ ਸੁਨੇਹਾ ਦੇਣਾ ਹੋਵੇ, ਕਿਉਂਕਿ ਜਿਹੜੀ ਪਹਿਲਾਂ ਮੈਂ ਵਿਚਾਲੇ ਇਸ਼ਾਰਾ ਕੀਤਾ ਕਿ ਪਹਿਲਾਂ ਪਹਿਲਾਂ ਟਿਕਟਾਂ ਲੈ ਲਈਆਂ ਜਾਣ ਤਾਂ ਕਿ ਆਪਾਂ ਸੋਲਡ ਆਊਟ ਦਾ ਫੱਟਾ ਪਹਿਲਾਂ ਹੀ ਜਿਹੜਾ ਲਾ ਕੇ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਤੇ ਪਾ ਦਈਏ
ਹਾਂਜੀ।
ਹਾਂਜੀ
ਤੇ ਪੀਸ ਆਫ ਮਾਈਂਡ ਤੁਹਾਨੂੰ ਵੀ ਆ ਤੇ ਲੋਕਾਂ ਨੂੰ
ਹਾਂਜੀ।
ਹਾਂਜੀ ਹਾਂਜੀ,
ਵੀ ਆ ਵੀ ਹਾਂ ਵੀ ਟਿਕਟ ਸਿਕਿਉਰ ਕਰ ਲਈ ਆ। ਤੇ
ਕਿਉਂਕਿ ਪਿਛਲੀ ਵਾਰੀ ਭਾਈ ਇਹ ਪ੍ਰੋਬਲਮ ਆਈ ਸੀ, ਤੁਹਾਨੂੰ ਵੀ ਪਤਾ ਆ ਜਿਹਦਾ ਵੀ ਟਿਕਟਾਂ ਆਪਾਂ ਪਹਿਲਾਂ ਅਨਾਉਂਸ ਕਰਤੀਆਂ ਸੀ।
ਬਿਲਕੁਲ
ਮੇਰੇ ਕੋਲ 3 ਕੁ ਦਿਨ ਸੀ, ਉਹਦੇ ਵਿੱਚ ਵੀ ਟੈਕਸਟ ਕੀਤਾ ਵੀ ਸਾਰਿਆਂ ਨੂੰ ਭੇਜ ਦਿਓ, ਪਰ ਉਦੋਂ ਆ ਕੇ ਨੇੜੇ ਆ ਕੇ ਬੜੇ ਜਿਵੇਂ ਬਾਹਰ ਖੜ ਜਾਂਦੇ ਆ ਕੋਈ ਟਿਕਟਾਂ, ਸਾਡੇ ਲਈ ਔਖਾ ਹੋ ਜਾਂਦਾ ਕਿਉਂਕਿ
ਜੀ, ਉਹ ਤੁਹਾਡੇ ਲਈ ਬਹੁਤ ਔਖਾ ਹੋ ਜਾਂਦਾ ਹੈ
ਹਾਂਜੀ।
ਲਿਮਟਿਡ ਆ ਅੰਦਰ, ਜਿਵੇਂ 700 ਦੀ ਗੈਦਰਿੰਗ ਆ।
ਕਿਉਂਕਿ ਉਧਰੋਂ ਤਿਆਰੀ ਚੱਲ ਰਹੀ ਆ, ਉਧਰੋਂ ਬੰਦਾ ਝੱਗਾ ਖਿੱਚੀ ਜਾਂਦਾ ਕਿ ਭਾਜੀ ਮੈਨੂੰ ਅੰਦਰ ਵਾੜੋ।
ਹਾਂਜੀ ਹਾਂਜੀ ਹਾਂਜੀ, ਤੇ ਬਿਲਕੁਲ ਬਿਲਕੁਲ, ਤੇ ਅੰਦਰ ਹੈਲਥ ਐਂਡ ਸੇਫਟੀ ਕਰਕੇ ਫਿਰ ਆਪਾਂ ਅੰਦਰ ਵਾੜ ਨਹੀਂ ਸਕਦੇ ਭਾਈ ਉਹ।
ਹਾਂਜੀ।
ਇਹਨਾਂ ਮੁਲਕਾਂ ਦੇ ਵਿੱਚ ਇਹ ਚੀਜ਼ ਬਹੁਤ ਮਾਇਨੇ ਰੱਖਦੀ ਆ, ਤੁਸੀਂ ਇਸ ਦੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ।
ਹਾਂਜੀ,
ਸੋ ਬਟ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਿੰਨੇ ਸੋਹਣੇ ਢੰਗ ਦੇ ਨਾਲ ਇਹ ਸਾਰੀਆਂ ਗੱਲਾਂ ਦੇ ਉੱਤੇ ਚਾਨਣਾ ਪਾਇਆ।
ਜ਼ਰੂਰ।
ਮੈਂ ਇੱਕ ਵਾਰ ਫੇਰ ਸਕਰੀਨ ਦੇ ਉੱਤੇ ਰੂਹ ਪੰਜਾਬ ਦੀ ਵੱਲੋਂ ਬਹੁਤ ਹੀ ਮਾਣ ਮੱਤੇ ਢੰਗ ਦੇ ਨਾਲ, ਪੂਰੇ ਫਖਰ ਦੇ ਨਾਲ ਇਸ ਲੋਕ ਨਾਚ ਮੇਲੇ ਨੂੰ ਇੱਕ ਤਰ੍ਹਾਂ ਲੋਕ ਅਰਪਣ ਕੀਤਾ ਜਾ ਰਿਹਾ। ਸਿਰਫ ਤੇ ਸਿਰਫ $10 ਟਿਕਟ ਹੈ ਜੀ। ਔਰ ਨਿਊਜ਼ੀਲੈਂਡ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਇਵੈਂਟਸ ਨੇ ਬਹੁਤ ਥੋੜ੍ਹੇ ਹੁੰਦੇ ਆ, ਤੇ ਮੈਂ ਉਮੀਦ ਕਰਦਾ ਕਿ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਇਸ ਦੇ ਵਿੱਚ ਇਸ ਟੀਮ ਦੇ ਨਾਲ ਰਹੇਗਾ। ਰੂਹ ਪੰਜਾਬ ਦੀ ਟੀਮ ਵੱਲੋਂ Gurinder Sandhu ਅਤੇ Daman Sandhu ਸਾਡੇ ਨਾਲ ਸਟੂਡੀਓ ਦੇ ਵਿੱਚ ਹਾਜ਼ਰ ਹੋਏ। ਤੁਸੀਂ ਆਪਣੇ ਵੱਲੋਂ ਕੋਈ ਸੁਨੇਹਾ ਸਾਡੇ ਭੈਣਾਂ ਭਰਾਵਾਂ ਨੂੰ, ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਦੇਣਾ ਚਾਹੋ, ਫੀਲ ਫ੍ਰੀ।
ਮੈਂ ਭਾਈ ਫਿਰ ਇੱਕ ਵਾਰੀ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਸਪਾਂਸਰ ਦਾ, ਜਿਹੜੇ ਨਾਲ ਮੇਰੇ ਅੱਧੀ ਜ਼ਬਾਨ ਨਾਲ ਖੜੇ, ਹਮੇਸ਼ਾ ਸਪੋਰਟ ਕਰਦੇ ਰਹੇ ਆ, ਯਾਰ ਦੋਸਤ ਸਪੋਰਟਰ,
ਜੀ ਬਿਲਕੁਲ
ਜੀ।
ਤੇ ਸਾਰੇ ਮੀਡੀਆ ਦਾ ਜਿਹੜੇ ਹਮੇਸ਼ਾ ਆਪਣੇ ਲੋਕ ਨਾਚਾਂ ਨੂੰ ਪ੍ਰਮੋਟ ਕਰਦੇ ਆ,
ਜੀ
ਹੂੰ।
ਤੇ ਸਾਰੇ ਪੇਰੈਂਟਸ ਦਾ ਭਾਈ ਜਿਨ੍ਹਾਂ ਨੇ ਰੂਹ ਪੰਜਾਬ ਦੀ ਤੇ ਸਾਡੇ ਇਹਨਾਂ ਤੇ ਵਿਸ਼ਵਾਸ ਕੀਤਾ ਤੇ ਟਾਈਮ ਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਪ੍ਰੈਕਟਿਸ ਲਈ ਲੈ ਕੇ ਆਉਂਦੇ ਆ,
ਜੀ ਜੀ
ਜ਼ਰੂਰ।
ਕਿਉਂਕਿ ਇਹ ਸਾਰਾ ਸਿਹਰਾ ਬੱਚਿਆਂ ਦੇ ਪੇਰੈਂਟਸ ਨੂੰ ਜਾਂਦਾ ਆ। ਜੇ ਬੱਚੇ ਆਪਣੇ ਪੇਰੈਂਟਸ ਜਿਹੜੇ ਆ ਬੱਚਿਆਂ ਨੂੰ ਨਾਲ ਲੈ ਕੇ ਆਉਣਗੇ, ਅਸੀਂ ਕਿਹਨੂੰ ਸਿਖਾਉਣਾ ਆ? ਤੇ ਇਹ ਬੈਟਨ ਹੈ ਜਿਹੜੇ ਅਸੀਂ ਆਪਣੇ ਉਸਤਾਦਾਂ ਤੋਂ ਸਿੱਖੇ ਆ, ਤੇ ਆਹੀ ਬੈਟਨ ਜਿਹੜੇ ਆ ਅਸੀਂ ਆਪਣੇ ਬੱਚਿਆਂ ਨੂੰ ਦੇਣੇ ਆ, ਇਹਨਾਂ ਨੇ ਅੱਗੇ ਗਾਂਹ ਆਪਣੇ ਬੱਚਿਆਂ ਨੂੰ ਸਿਖਾਉਣਾ ਆ।
ਕਿਆ ਬਾਤ ਆ, ਬਹੁਤ ਸ਼ੁਕਰੀਆ।
ਤੇ ਮੇਰੀ ਇਹੀ ਕੋਸ਼ਿਸ਼ ਹੈ ਵੀ ਲੋਕ ਨਾਚ ਜਿਹੜੇ ਆ ਇਹ ਆਪਾਂ ਮਰਨ ਨਹੀਂ ਦੇਣੇ, ਹਮੇਸ਼ਾ ਜਿੰਦਾ ਰੱਖਣੇ ਆ।
ਕਿਆ ਬਾਤ ਆ
ਭੰਗੜੇ ਗਿੱਧੇ ਤੋਂ ਬਿਨਾਂ ਵੀ ਜਿਹੜੀਆਂ ਬਣ ਗਈਆਂ ਉਹ ਵੀ ਆਪਣੇ ਬੱਚਿਆਂ ਨੂੰ ਇੱਥੇ ਜਿਹੜੇ ਬੋਰਨ ਨੇ ਉਹਨਾਂ ਨੂੰ ਪਤਾ ਲੱਗੇ ਤੇ ਮਲਵਈ ਗਿੱਧੇ ਦੀਆਂ ਬੋਲੀਆਂ ਜਿਹੜੀਆਂ ਆਪ ਪਾਉਂਦੇ ਆ ਬੱਚੇ, ਠੀਕ ਹੈ ਜੀ, ਉਹ ਬੜੀ ਖੁਸ਼ੀ ਹੁੰਦੀ ਹੈ ਤੇ ਆਪਣੀ ਪੰਜਾਬੀ ਜ਼ੁਬਾਨ ਦੇ ਨਾਲ ਜਿਹੜੇ ਆਪਣੇ ਪੰਜਾਬੀ ਲੋਕ ਨਾਚ ਨੇ, ਬੋਲੀਆਂ ਨੇ, ਉਹਨਾਂ ਨੂੰ ਆਪ ਪਾਉਂਦੇ ਆ ਸਾਜ਼ਾਂ ਦੇ ਨਾਲ ਹੀ।
ਜੀ, ਹਾਂ, ਵੈਰੀ ਗੁੱਡ, ਬਹੁਤ ਬਹੁਤ।
ਤੇ ਦਿਲੋਂ ਧੰਨਵਾਦ ਬਾਈ ਸਾਰੀ ਟੀਮ ਦਾ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਜੀ, ਬਹੁਤ ਚੰਗੀ ਗੱਲ ਆ। ਇੰਨਾ ਸ਼ੁਕਰ ਆ ਤੁਸੀਂ ਮਲਵਈ ਗਿੱਧਾ ਕਹਿ ਤਾ, ਨਹੀਂ ਤਾਂ ਮੈਂ ਗੁਰਪ੍ਰੀਤ ਸੈਣੀ ਦੇ ਪ੍ਰੋਗਰਾਮ 'ਚ ਹੱਸਦਾ ਸੀ। ਉਹ ਸਾਡੇ ਇੱਕ ਮੁੰਡਾ ਕਹੀ ਜਾਵੇ, ਕਾਕਾ ਕਿੱਦਾਂ ਤੂੰ ਫੇਰ ਕਿਹੜੀ ਟੀਮ 'ਚ ਐਤਕੀ ਭੰਗੜਾ ਪਾਉਣਾ ਕਿ ਗਿੱਧਾ ਪਾਉਣਾ? ਕਹਿੰਦਾ ਮੈਂ ਅੰਕਲ ਜੀ ਮਲਾਈ ਗਿੱਧਾ ਪਾਉਣਾ।
ਮਲਾਈ।
ਸੋ ਮਲਵਈ ਗਿੱਧਾ ਪਊਗਾ ਜੀ, ਪੰਜਾਬ ਦੇ ਹੋਰ ਲੋਕ ਰੰਗ ਜਿਹੜੇ ਨਜ਼ਰ ਆਉਣਗੇ।
ਮਲਵਈ ਗਿੱਧਾ ਪਊਗਾ ਜੀ।
ਤੇ ਸਾਡੇ ਨਾਲ ਬਹੁਤ ਸਾਰੇ ਮਿੱਤਰ ਜੁੜੇ ਹੋਏ, ਉਹਨਾਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਹਾਂਜੀ ਹਾਂਜੀ,
ਪਰਮਿੰਦਰ ਸਿੰਘ ਹੁਣੀ ਕਹਿੰਦੇ ਬੈਸਟ ਆਫ ਲੱਕ, ਤੇ ਕੌਰ ਦਲਦੀਪ ਹੁਣੀ ਵੀ ਕਹਿੰਦੇ ਜੀ ਬਿਲਕੁਲ ਸਹੀ। ਆਹਾ, ਇਹ ਬੀਬੀ ਹੇਸਟਿੰਗਸ ਤੋਂ ਆ ਤੇ ਇਹ ਖੁਦ ਵੀ ਬਹੁਤ ਬਹੁਤ ਅੱਛੇ ਪਰਫਾਰਮਰ ਨੇ ਤੇ ਪ੍ਰਮਾਤਮਾ ਕਰੇ ਇਦਾਂ ਹੀ ਜਿੱਥੇ ਕਿਤੇ ਵੀ ਕੋਈ ਇਸ ਰੰਗ ਦੇ ਵਿੱਚ ਜੁੜਿਆ ਹੋਇਆ ਉਹ ਚੜ੍ਹਦੀ ਕਲਾ 'ਚ ਰਹੋ ਤੇ ਅੱਗੇ ਤੋਂ ਵੀ ਵੱਧ ਬਿਹਤਰ ਜਿਹੜੀਆਂ ਪੇਸ਼ਕਾਰੀਆਂ ਉਹ ਮੰਚ ਦੇ ਉੱਤੇ ਨਜ਼ਰ ਆਉਣ। ਰੂਹ ਪੰਜਾਬ ਦੀ ਟੀਮ ਨੂੰ ਸਾਡੇ ਵੱਲੋਂ ਵੀ ਸ਼ੁਭ ਇੱਛਾਵਾਂ। Daman Sandhu ਤੇ Gurinder Sandhu, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ।
Thank you ਭਾਜੀ।
ਤੁਹਾਡੀ ਜਿਹੜੀ ਟੀਮ ਅੱਜ ਨਹੀਂ ਵੀ ਹਾਜ਼ਰ ਹੋ ਸਕੀ, ਉਹਨਾਂ ਦੇ ਨਾਲ ਅਗਲੇ ਮਰਹਲੇ ਦੇ ਵਿੱਚ ਅਸੀਂ ਹਾਜ਼ਰੀ ਲਵਾਵਾਂਗੇ।
ਹਾਂਜੀ, ਜ਼ਰੂਰ ਭਾਜੀ।
ਬਿਲਕੁਲ, ਦਿਲੋਂ ਧੰਨਵਾਦ ਜੀ,
ਉਸਤਾਦ ਰਾਜੂ ਤਰਾਣੀਆਂ ਤੇ ਜਸਪ੍ਰੀਤ ਕੌਰ ਉਹਨਾਂ ਦੇ ਨਾਲ ਅੱਗੇ ਚੱਲ ਕੇ ਅਸੀਂ ਜ਼ਰੂਰ ਇਹ ਨਵੇਂ ਰੰਗ ਜਿਹੜੇ ਆ ਉਹ ਤੁਹਾਡੇ ਤੱਕ ਪੇਸ਼ ਕਰਾਂਗੇ। ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ,
ਦਿਲੋਂ ਧੰਨਵਾਦ, ਦਿਲੋਂ ਧੰਨਵਾਦ ਭਾਈ,
Thank you ਭਾਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
thank you so much ਭਾਈ, ਦਿਲੋਂ ਧੰਨਵਾਦ।
ਦੋਸਤੋ, ਇਹ ਰੂਹ ਪੰਜਾਬ ਦੀ ਟੀਮ ਜਿਹੜੀ ਆ, ਇਹਨਾਂ ਨੂੰ ਤੁਸੀਂ ਅਕਸਰ ਬਹੁਤ ਵਾਰ ਸਾਡੇ ਮੀਡੀਆ ਦੇ ਨਾਲ ਨਾਲ ਡੇਲੀ ਖਬਰ ਦੇ ਉੱਤੇ ਦੇਖਿਆ ਮਾਣਿਆ ਹੋਵੇਗਾ ਤੇ ਮੰਚ ਦੇ ਉੱਤੇ ਉਹਨਾਂ ਦੀਆਂ ਪੇਸ਼ਕਾਰੀਆਂ 14 ਸਤੰਬਰ ਨੂੰ ਤੁਹਾਡੇ ਸਾਰਿਆਂ ਦੇ ਸਿਰ ਚੜ੍ਹ ਕੇ ਬੋਲਣਗੀਆਂ। ਅੱਜ ਸ਼ਾਮ ਨੂੰ।